ਬਾਪੂ ਜੀ, 2-2.5 ਸਾਲ ਪਹਿਲਾਂ ਬਦਲਾਅ ਦੀ ਸਰਕਾਰ ਆਈ ਸੀ, ਕੁਝ ਬਦਲਿਆ?
ਅਸੀਂ ਤਾਂ ਬੜੇ ਚਾਵਾਂ ਸ਼ਾਵਾਂ ਨਾਲ ਵੋਟਾਂ ਬਹੁਤ ਪਾਈਆਂ ਸੀ ਉਹਨਾਂ ਨੂੰ। ਇੱਕ ਦੋ ਗੱਲਾਂ ਦੇ ਵਿੱਚ ਉਹਨਾਂ ਨੇ ਵਿਖਾਇਆ ਹੈਗਾ, ਕੋਈ ਸਿਹਤ ਸਹੂਲਤ ਮਾੜੀ ਮੋਟੀ ਉਹਨੇ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਪੜ੍ਹਾਈ ਦੇ ਸਕੂਲ ਸੁਧਾਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਜਿਹੜੇ ਮੇਨ ਮੁੱਦੇ ਪੰਜਾਬ ਦੇ ਮੁੱਦੇ ਆ ਉਹਨਾਂ 'ਚੋਂ ਇੱਕ ਵੀ ਉਹਨਾਂ ਨੇ ਪੂਰਾ ਨਹੀਂ ਕੀਤਾ। ਜੋ ਉਹਨਾਂ ਨੇ ਚੋਣ ਵੇਲੇ ਵਾਅਦੇ ਕੀਤੇ ਸੀ ਉਹਨਾਂ 'ਚੋਂ ਕੋਈ ਪੂਰਾ ਨਹੀਂ ਕੀਤਾ। ਕਿਉਂ ਉਹਨਾਂ ਨੇ ਨਸ਼ੇ ਦਾ ਮੁੱਦਾ ਸਭ ਤੋਂ ਪਹਿਲਾਂ ਸਟੈਪ ਉਹਨਾਂ ਨਸ਼ੇ ਦਾ ਮੁੱਦਾ ਚੱਕਿਆ। ਕਿਹੜਾ ਪਿੰਡ ਆ ਜਿੱਥੇ ਨਸ਼ੇ ਨਾਲ ਮੌਤਾਂ ਨਹੀਂ ਹੋ ਰਹੀਆਂ ਜਾਂ ਨਸ਼ਾ ਬੰਦ ਹੋ ਗਿਆ?
ਤੁਸੀਂ ਕਹਿੰਦੇ ਹੋ ਕਿ ਨਸ਼ੇ ਨਾਲ ਮੌਤਾਂ ਹੋ ਰਹੀਆਂ ਨੇ, ਪ੍ਰਸ਼ਾਸਨ ਕਹਿੰਦਾ ਕਿ ਅਸੀਂ ਨਸ਼ੇ ਤੇ ਕੰਟਰੋਲ ਕਰਨ ਲੱਗੇ।
ਜਦੋਂ ਗਰਾਊਂਡ ਲੈਵਲ ਤੇ ਉੱਤੇ ਰਿਪੋਰਟਾਂ ਦਿਖਾ ਦੇਣੀਆਂ, ਕੋਈ ਛੋਟਾ ਮੋਟਾ ਫੜ ਕੇ ਉੱਤੇ ਕੇਸ ਪਾ ਦੇਣਾ, ਤਾਂ ਜਿਹੜੇ ਮਗਰਮੱਛ ਉਹ ਤਾਂ ਉਸੇ ਤਰ੍ਹਾਂ ਵੇਚੀ ਜਾਂਦੇ ਆ। ਇੱਥੇ ਬੈਠੇ ਤੁਸੀਂ ਹੁਣ ਦੱਸੋ ਵੀ ਇੱਥੇ ਆਰਡਰ ਕਰੋ ਤੇ ਚਿੱਟਾ ਪਹੁੰਚ ਜਾਂਦਾ। ਇਹ ਨਸ਼ੇ ਜਿਹੜੀਆਂ ਛੋਟੀਆਂ ਛੋਟੀਆਂ ਕਰਿਆਨੇ ਦੀਆਂ ਦੁਕਾਨਾਂ ਉਹਨਾਂ ਤੇ ਸਪਲਾਈ ਹੋ ਰਹੀ ਆ।
ਵੈਸੇ ਨਸ਼ੇ ਤੇ ਕੰਟਰੋਲ ਹੋ ਨਹੀਂ ਸਕਦਾ, ਕਿਉਂਕਿ ਜਿਹੜੇ ਸ਼ਹਿਰਾਂ ਵਾਲੇ ਲੋਕ ਆ ਉਹ ਵੀ ਇਹਨੂੰ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਨੂੰ ਗੈਂਗਸਟਰ ਆ ਜਿਹੜੇ ਉਹ ਬੜੇ ਤੰਗ ਕਰ ਰਹੇ ਆ। ਗੈਂਗਸਟਰ ਆ ਕੇ ਆਉਂਦੇ ਆ ਬਾਰ ਦੇ ਵਿੱਚ ਖੜ੍ਹ ਕੇ ਕਹਿੰਦੇ ਨਹੀਂ ਤਾਂ ਸਾਨੂੰ ਫਿਰੌਤੀ ਦਿਓ, ਨਹੀਂ ਤਾਂ ਅਸੀਂ ਗੋਲੀਆਂ ਚਲਾ ਕੇ ਜਾਂਦੇ ਹਾਂ। ਇਸ ਕਰਕੇ ਉਹ ਸਾਡੇ ਨਾਲੋਂ ਜ਼ਿਮੀਂਦਾਰਾਂ ਨਾਲੋਂ ਵੀ ਤੰਗ ਆ ਇਸ ਟਾਈਮ ਸ਼ਹਿਰ ਦੇ ਲੋਕ ਆ।
ਜੋ ਲਾ ਐਂਡ ਆਰਡਰ ਹੀ ਨਹੀਂ ਇੱਥੇ, ਲਾ ਐਂਡ ਆਰਡਰ ਕਰਕੇ ਲੋਕ ਇੱਥੇ ਨੌਜਵਾਨ ਪੀੜ੍ਹੀ ਬਾਹਰ ਭੱਜ ਰਹੀ ਆ। ਜੇ ਲਾਅ ਐਂਡ ਆਰਡਰ ਕੋਈ ਦਾ ਜੀਅ ਨਹੀਂ ਕਰਦਾ ਬਾਹਰ ਜਾਣ ਨੂੰ।
ਸਰਕਾਰ ਤਾਂ ਕਹਿੰਦੀ ਕਿ ਅਸੀਂ ਨੌਕਰੀਆਂ ਦੇ ਕੇ ਬਾਹਰੋਂ ਨੌਜਵਾਨ ਆਉਣ ਲੱਗ ਗਏ।
ਔਰ ਨੌਜਵਾਨ ਦੱਸੋ ਕਿਹੜਾ ਆਇਆ ਇੱਥੇ, ਸਾਨੂੰ ਦੱਸਿਆ ਤਾਂ ਜਾਵੇ। ਸਾਡੇ ਤਾਂ ਨੌਜਵਾਨ ਆਪਦੇ ਸੀ ਤਾਂ ਬੁੱਢੇ ਰਹਿ ਗਏ ਇੱਥੇ, ਸਾਡੇ ਸਾਰੇ ਇੱਕ ਇੱਕ ਜਵਾਕ ਸਾਰੇ ਬਾਹਰ ਸਾਨੂੰ ਭੇਜਣੇ ਪਏ ਆ, ਪੈਸੇ ਲਾ ਕੇ ਆਪਦਾ ਘਰ ਕੋਈ ਵੇਚਦਾ, ਕੋਈ ਜ਼ਮੀਨ ਗਹਿਣੇ ਕਰਦਾ, ਕੋਈ ਕੁਛ ਕਰਦਾ, ਸਾਰੇ ਬਾਹਰ ਭੇਜੀ ਜਾਂਦੇ ਆ। ਤਾਂ ਮਾਫੀਆ ਬਣੇ ਪਏ ਸਾਰੇ, ਲੁੱਟ ਹੈ ਸਾਰੇ। ਸਕੂਲਾਂ ਦੇ ਵਿੱਚ ਜਾ ਕੇ ਦੇਖੋ, ਉੱਤੋਂ ਕਹਿੰਦੇ ਅਸੀਂ ਰੋਕਤਾ ਜੀ, ਕਿਤਾਬਾਂ ਇੱਥੋਂ ਨਹੀਂ ਮਿਲ ਸਕਦੀਆਂ ਤੇ ਇੱਥੋਂ ਲੈ ਸਕਦੀਆਂ। ਉਹ ਤੇ ਗਰਾਊਂਡ ਲੈਵਲ ਤੇ ਜਾ ਕੇ ਦੇਖੋ ਹੋ ਕੀ ਰਿਹਾ ਉੱਥੇ। ਉੱਥੇ ਸਾਰੀ ਲੁੱਟ ਹੈ, ਉੱਥੇ ਬਿਲਕੁਲ ਲੁੱਟ ਹੈ। ਉਹ ਐਡੇ ਐਡੇ ਮਹਿੰਗੇ ਸਕੂਲਾਂ 'ਚ ਬੱਚੇ ਮਸਾਂ ਪੜ੍ਹਾਉਂਦੇ ਆ ਲੋਕ, ਫਿਰ ਉਹਨਾਂ ਟਿਊਸ਼ਨਾਂ 'ਤੇ ਉੱਥੇ ਕਿਤਾਬਾਂ ਦਾ ਬੋਝ ਪਾ ਪਾ ਕੇ ਤੇ ਉਹਨਾਂ ਨੂੰ ਕੋਈ ਨਾ ਕਿੱਤਾ ਮੁਖੀ ਆ।
ਆਇਆ ਕੁਝ ਬਦਲਾਅ ਆ ਗਿਆ?
ਨਹੀਂ ਆਇਆ ਬਾਈ ਜੀ, ਬਾਹਲਾ ਨਹੀਂ ਆਇਆ। ਬਿਜਲੀ ਦਾ ਇੱਕ ਵਾਰ ਜ਼ਰੂਰ ਕਿਸਾਨਾਂ ਨੂੰ ਬਿਜਲੀ ਦਿੱਤੀ ਜਾਂਦੀ ਹੈ ਵੀ ਵਧੀਆ ਤਰੀਕੇ ਨਾਲ ਬਿਜਲੀ ਆਉਂਦੀ ਹੈ, ਤੇ ਬਾਕੀ ਦਾ ਸਾਰਾ ਕੁਛ ਜਿਵੇਂ ਸਕੂਲ ਖਤਮ ਹੋ ਗਏ, ਸਕੂਲਾਂ ਤੇ ਉਹਨਾਂ ਨੇ ਸਰਕਾਰ ਬਣਾਈ ਸੀਗੀ, ਰੇਤਾ ਬੱਜਰੀ ਤੇ ਬਣਾਈ ਸੀਗੀ ਹਨਾ, ਤੇ ਉਹ ਕੋਈ ਹੋਰ ਕੋਈ ਬਦਲਾਅ ਨਹੀਂ ਆਇਆ।
ਜੋ ਹੰਸਰਾਜ ਹੰਸ ਖੜਾਏ ਨੇ ਬੀਜੇਪੀ ਨੂੰ ਵੋਟਾਂ ਪੈ ਜਾਣਗੀਆਂ ਤੁਹਾਡੇ ਇਲਾਕੇ 'ਚੋਂ?
ਬੀਜੇਪੀ ਨੂੰ ਕਿੱਦਾਂ ਵੋਟਾਂ ਪੈਣਗੀਆਂ? ਉੱਥੇ 700-800 ਕਿਸਾਨ ਮਰ ਗਿਆ। ਉੱਥੇ 700-800 ਕਿਸਾਨ ਮਰਨ ਦੇ ਬਾਵਜੂਦ ਫਿਰ ਉੱਥੇ ਕਿੰਨਾ ਤਸ਼ੱਦਦ ਕਰਕੇ ਇਹਨਾਂ ਨੇ ਕਿੰਨਾ ਚਿਰ ਲੰਬਾ ਉਹ ਸੰਘਰਸ਼ ਚੱਲਿਆ, ਫਿਰ ਉਹਨੇ ਮੰਗਾਂ ਮੰਨ ਲਈਆਂ ਤੇ ਫਿਰ ਮੰਗ ਇੱਕ ਪੂਰੀ ਨਹੀਂ ਕੀਤੀ ਕੋਈ।
ਹਾਂਜੀ, ਨਾ ਹੁੰਦਾ ਭਜਾਉਣਗੇ, ਉਹ ਤੋਂ ਕਰਾਉਣਾ ਕੀ ਹੈ? ਉਹ ਵਿਚਾਰਾ ਕੀ ਉਹਦਾ ਵਿਚਾਰੇ ਦੇ ਦਿਮਾਗ ਤੇ ਲੋਡ ਸਮਝ ਲਓ ਜਾਂ ਵਿਚਾਰੇ ਨੂੰ ਫਸਾਤਾ ਸਮਝ ਲਓ, ਉਹਦਾ ਬਲੀ ਦਾ ਬੱਕਰਾ ਬਣਾਇਆ ਗਿਆ। ਉਹਨੂੰ ਤਾਂ ਪਿੰਡਾਂ 'ਚ ਨਹੀਂ ਵੰਡਦੇ ਵੋਟ, ਦੱਸੋ ਕਿਹਨੇ ਪਾਉਣੀ? ਹਾਂਜੀ,
ਉਹ ਕਹਿੰਦੇ ਮੇਰਾ ਹੱਕ ਆ, ਮੈਨੂੰ ਪ੍ਰਚਾਰ ਵੀ ਨਹੀਂ ਕਰਨ ਦਿੰਦੇ।
ਨਹੀਂ, ਪ੍ਰਚਾਰ ਕਰਨਾ ਉਹਦਾ ਹੱਕ ਹੈ, ਬਿਲਕੁਲ ਹੱਕ ਹੈ, ਪ੍ਰਚਾਰ ਕਰ ਸਕਦਾ, ਪਰ ਨਹੀਂ ਵਿਰੋਧ ਕਰੋ, ਪਰ ਕਾਲੀਆਂ ਝੰਡੀਆਂ ਦਿਖਾ ਦਿਓ, ਉਹਨੂੰ ਰੋਕਣਾ ਨਹੀਂ ਚਾਹੀਦਾ ਗਾ, ਇਹ ਗੱਲ ਹੈ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, 2-2.5 ਸਾਲ ਪਹਿਲਾਂ ਬਦਲਾਅ ਦੀ ਸਰਕਾਰ ਆਈ ਸੀ, ਕੁਝ ਬਦਲਿਆ?
ਅਸੀਂ ਤਾਂ ਬੜੇ ਚਾਵਾਂ ਸ਼ਾਵਾਂ ਨਾਲ ਵੋਟਾਂ ਬਹੁਤ ਪਾਈਆਂ ਸੀ ਉਹਨਾਂ ਨੂੰ, ਸਾਰਾ ਜ਼ੋਰ ਲਾ ਕੇ ਪਾਇਆ ਸੀ, ਫਾਈਨੈਂਸ਼ੀਅਲੀ ਵੀ ਉਹਨਾਂ ਦੀ ਸਪੋਰਟ ਕਰੀ ਆ, ਪਰ ਲੇਕਿਨ ਜਿਹੜਾ ਹੁਣ ਉਹਨਾਂ ਦਾ ਰਿਜ਼ਲਟ ਦੇਖਿਆ, ਰਿਜ਼ਲਟ ਉਹਨਾਂ ਦਾ ਕੋਈ ਪ੍ਰੋਪਰ ਨਹੀਂ ਹੈਗਾ। ਇੱਕ ਦੋ ਗੱਲਾਂ ਦੇ ਵਿੱਚ ਉਹਨਾਂ ਨੇ ਵਿਖਾਇਆ ਹੈਗਾ, ਕੋਈ ਸਿਹਤ ਸਹੂਲਤ ਮਾੜੀ ਮੋਟੀ ਉਹਨੇ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਪੜ੍ਹਾਈ ਦੇ ਸਕੂਲ ਸੁਧਾਰਨ ਦੀ ਕੋਸ਼ਿਸ਼ ਕੀਤੀ ਆ, ਲੇਕਿਨ ਜਿਹੜੇ ਮੇਨ ਮੁੱਦੇ ਪੰਜਾਬ ਦੇ ਮੁੱਦੇ ਆ, ਉਹਨਾਂ ਚੋਂ ਇੱਕ ਵੀ ਉਹਨਾਂ ਨੇ ਪੂਰਾ ਨਹੀਂ ਕੀਤਾ। ਜੋ ਉਹਨਾਂ ਦੇ ਚੋਣ ਵੇਲੇ ਵਾਅਦੇ ਕੀਤੇ ਸੀ, ਉਹਨਾਂ ਚੋਂ ਕੋਈ ਪੂਰਾ ਨਹੀਂ ਕੀਤਾ। ਇਸ ਕਰਕੇ ਜਿਹੜੇ ਲੋਕ ਆ ਉਹਨਾਂ ਦੇ ਖਿਲਾਫ ਆ। ਕਿਉਂ? ਉਹਨਾਂ ਨੇ ਨਸ਼ੇ ਦਾ ਮੁੱਦਾ ਸਭ ਤੋਂ ਪਹਿਲਾ ਸਟੈਪ ਨਸ਼ੇ ਦਾ ਮੁੱਦਾ ਚੱਕਿਆ। ਕਿਹੜਾ ਪਿੰਡ ਆ ਜਿੱਥੇ ਨਸ਼ੇ ਨਾਲ ਮੌਤਾਂ ਨਹੀਂ ਹੋ ਰਹੀਆਂ ਜਾਂ ਨਸ਼ਾ ਬੰਦ ਹੋ ਗਿਆ? ਪ੍ਰਸ਼ਾਸਨ ਸੁੱਤਾ ਪਿਆ ਅੱਖਾਂ ਮੀਚ ਕੇ। ਰੋਜ਼ਾਨਾ ਮੌਤਾਂ ਹੋ ਰਹੀਆਂ ਨਸ਼ੇ ਦੇ ਨਾਲ ਨੌਜਵਾਨਾਂ ਦੀਆਂ।
ਬਾਪੂ, ਤੁਸੀਂ ਕਹਿੰਦੇ ਹੋ ਕਿ ਨਸ਼ੇ ਨਾਲ ਮੌਤਾਂ ਹੋ ਰਹੀਆਂ ਨੇ, ਪ੍ਰਸ਼ਾਸਨ ਕਹਿੰਦਾ ਕਿ ਅਸੀਂ ਨਸ਼ੇ ਤੇ ਕੰਟਰੋਲ ਕਰਨ ਲੱਗੇ।
ਕੀਤਾ ਕਿ ਦੱਸਿਆ ਜਾਂ ਵਿਖਾਇਆ ਜਾਵੇ, ਥੱਲੇ ਗਰਾਊਂਡ ਲੈਵਲ ਤੇ ਆ ਕੇ ਚੈੱਕ ਕਰੋ ਵੀ ਕੀ ਕੰਟਰੋਲ ਕੀਤਾ ਉਹਨਾਂ ਨੇ। ਜਦੋਂ ਗਰਾਊਂਡ ਲੈਵਲ ਤੇ ਉੱਤੇ ਰਿਪੋਰਟਾਂ ਦਿਖਾ ਦੇਣੀਆਂ, ਕੋਈ ਛੋਟਾ ਮੋਟਾ ਫੜ ਕੇ ਉੱਤੇ ਕੇਸ ਪਾ ਦੇਣਾ, ਉਹਦਾ ਜਿਹੜੇ ਮਗਰਮੱਛ ਉਹ ਤਾਂ ਉਸੇ ਤਰ੍ਹਾਂ ਵੇਚੀ ਜਾਂਦੇ ਆ। ਇੱਥੇ ਬੈਠੇ ਤੁਸੀਂ ਹੁਣ ਦੱਸੋ ਵੀ ਇੱਥੇ ਆਰਡਰ ਕਰੋ ਤੇ ਚਿੱਟਾ ਪਹੁੰਚ ਜਾਂਦਾ ਘਰ ਘਰ ਤੱਕ। ਨਸ਼ੇ ਜਿਹੜੀਆਂ ਛੋਟੀਆਂ ਛੋਟੀਆਂ ਕਰਿਆਨੇ ਦੀਆਂ ਦੁਕਾਨਾਂ, ਉਹਨਾਂ ਤੇ ਸਪਲਾਈ ਹੋ ਰਹੀ ਆ। ਗੌਰਮੈਂਟ ਦਾ ਕੋਈ ਕੰਟਰੋਲ ਨਹੀਂ ਹੈ ਇਹਦੇ ਉੱਤੇ। ਗੈਂਗਸਟਰ ਦੇ ਉੱਤੇ ਕਹਿੰਦੇ ਅਸੀਂ ਇੰਨੇ ਗੈਂਗਸਟਰ ਅੰਦਰ ਕਰਤੇ ਇਹਨਾਂ ਦੇ। ਰੋਜ਼ ਤੁਸੀਂ ਜਾ ਕੇ ਬਾਜ਼ਾਰਾਂ 'ਚ ਦੇਖੋ ਕੀ ਹਾਲ ਹੋਇਆ, ਲੁੱਟ ਤੇ ਕੀ ਹਾਲ ਆ। ਸ਼ਰੇਆਮ ਦਿਨੇ ਲੁੱਟ ਰਹੇ ਆ, ਬੈਂਕ 'ਚੋਂ ਕਿਸੇ ਦੇ ਪੈਸੇ ਲੈ ਕੇ ਨਿਕਲ ਨਹੀਂ ਦੇ ਰਹੇ, ਮੰਡੀ 'ਚੋਂ ਕੋਈ ਪੈਸੇ ਲੈ ਕੇ ਆ ਨਹੀਂ ਸਕਦਾ। ਜੋ ਲਾ ਐਂਡ ਆਰਡਰ ਹੀ ਨਹੀਂ ਇੱਥੇ, ਲਾ ਐਂਡ ਆਰਡਰ ਕਰਕੇ ਲੋਕ ਇੱਥੇ ਨੌਜਵਾਨ ਪੀੜ੍ਹੀ ਬਾਹਰ ਭੱਜ ਰਹੀ ਆ। ਜੇ ਲਾ ਐਂਡ ਆਰਡਰ ਕੋਈ ਦਾ ਜੀ ਨਹੀਂ ਕਰਦਾ ਬਾਹਰ ਜਾਣ ਨੂੰ।
ਸਰਕਾਰ ਤਾਂ ਕਹਿੰਦੀ ਕਿ ਅਸੀਂ ਨੌਕਰੀਆਂ ਦੇ ਕੇ ਬਾਹਰੋਂ ਨੌਜਵਾਨ ਆਉਣ ਲੱਗ ਗਏ।
ਔਰ ਨੌਜਵਾਨ ਦੱਸੋ ਕਿਹੜਾ ਆਇਆ ਇੱਥੇ, ਸਾਨੂੰ ਦੱਸਿਆ ਤਾਂ ਜਾਵੇ। ਸਾਡੇ ਤਾਂ ਨੌਜਵਾਨ ਆਪਦੇ ਸੀ ਤਾਂ ਬੁੱਢੇ ਰਹਿ ਗਏ ਇੱਥੇ, ਸਾਡੇ ਸਾਰੇ ਇੱਕ ਇੱਕ ਜਵਾਕ ਆ, ਸਾਰੇ ਬਾਹਰ ਸਾਨੂੰ ਭੇਜਣੇ ਪਏ ਆ ਪੈਸੇ ਲਾ ਕੇ। ਆਪਦਾ ਘਰ ਕੋਈ ਵੇਚਦਾ, ਕੋਈ ਜ਼ਮੀਨ ਗਹਿਣੇ ਕਰਦਾ, ਕੋਈ ਕੁਛ ਕਰਦਾ, ਸਾਰੇ ਬਾਹਰ ਭੇਜੀ ਜਾਂਦੇ ਆ। ਜਿਹਨਾਂ ਨੂੰ ਇੱਥੇ ਕਾਰੋਬਾਰ ਹੀ ਨਹੀਂ ਮਿਲ ਰਿਹਾ, ਕੋਈ ਕੰਮ ਕਰਨ ਦੀ ਗਰਾਊਂਡ ਹੀ ਨਹੀਂ ਇੱਥੇ, ਕੋਈ ਇੰਡਸਟਰੀ ਨਹੀਂ ਇੱਥੇ, ਤਰੱਕੀ ਕਾਹਦੇ ਨਾਲ ਹੋਣੀ ਆ?
ਉਹ ਤਾਂ ਕਹਿੰਦੇ ਵੱਡੀਆਂ ਵੱਡੀਆਂ ਇੰਡਸਟਰੀਆਂ ਪੰਜਾਬ 'ਚ ਆ ਰਹੀਆਂ।
ਕੋਈ ਇੰਡਸਟਰੀ ਲੱਗੀ ਦਿਖਾ ਦਿਓ ਵੀ ਉਹਨਾਂ ਨੇ ਲੈ ਕੇ ਆਂਦੀ ਇੱਥੇ, ਜਾਂ ਅਦਾਨੀ ਅੰਬਾਨੀ ਜਿਹੜੇ ਹੈਗੇ ਆ ਵੱਡੇ ਲੈਂਡਲਾਰਡ, ਜਿਹਨੂੰ ਕਾਰਪੋਰੇਟ ਘਰਾਣੇ ਕਹਿੰਦੇ ਆ, ਉਹਨਾਂ ਵਾਸਤੇ ਜਾਲ ਵਿਛਾਏ ਜਾ ਰਹੇ ਆ। ਉਹਨਾਂ ਦੇ ਵਾਸਤੇ ਪਿੜ ਤਿਆਰ ਕੀਤਾ ਜਾ ਰਿਹਾ ਸਾਰਾ ਵੀ ਉਹ 'ਚ ਆ ਕੇ ਆਪਣਾ ਇੱਥੇ ਕਬਜ਼ਾ ਕਰ ਲੈਣ। ਤੇ ਜਿਹੜੇ ਆ ਸਾਨੂੰ ਤਾਂ ਭੀਖ ਮੰਗਣ ਵਾਲੇ ਕਰਤਾ ਇਹਨਾਂ ਨੇ ਲੋਕਾਂ ਨੂੰ, ਤੇ ਇਹ ਲੇਬਰ ਦੇ ਤੌਰ ਤੇ ਕੰਮ ਕਰਨਗੇ ਹੁਣ ਆਹ ਜਿੰਨੀ ਪਬਲਿਕ ਹੈਗੀ ਆ। ਇਹ ਕੋਈ ਇਹਨਾਂ ਨੂੰ ਕੋਈ ਰੁਜ਼ਗਾਰ ਦਾ ਸਾਧਨ, ਕੋਈ ਕਿੱਤਾ ਮੁਖੀ ਪੜ੍ਹਾਈ ਦੇ ਵਿੱਚ ਕਹਿੰਦੇ ਅਸੀਂ ਸੁਧਾਰ ਕਰ ਲਿਆ, ਕੋਈ ਕਿੱਤਾ ਮੁਖੀ ਪੜ੍ਹਾਈ ਸ਼ੁਰੂ ਕੀਤੀ ਤਾਂ ਮਾਫੀਆ ਬਣੇ ਪਿਆ ਸਾਰੇ, ਲੁੱਟ ਹੈ ਸਾਰੇ। ਸਕੂਲਾਂ ਦੇ ਵਿੱਚ ਜਾ ਕੇ ਦੇਖੋ, ਉੱਤੋਂ ਕਹਿੰਦੇ ਅਸੀਂ ਰੋਕਤਾ ਜੀ, ਕਿਤਾਬਾਂ ਇੱਥੋਂ ਨਹੀਂ ਮਿਲ ਸਕਦੀਆਂ ਤੇ ਉੱਥੋਂ ਲੈ ਸਕਦੀਆਂ। ਉਹ ਤੇ ਗਰਾਊਂਡ ਲੈਵਲ ਤੇ ਜਾ ਕੇ ਦੇਖੋ ਹੋ ਕੀ ਰਿਹਾ ਉੱਥੇ, ਕੋਈ ਚੈੱਕ ਕਰੋ ਜਾ ਕੇ ਉਹਨਾਂ ਨੂੰ।
ਉੱਥੇ ਜੋ ਸਾਰੀ ਲੁੱਟ ਹੈ, ਉੱਥੇ ਬਿਲਕੁਲ ਲੁੱਟ ਹੈ। ਉਹ ਐਡੇ ਐਡੇ ਮਹਿੰਗੇ ਸਕੂਲਾਂ 'ਚ ਬੱਚੇ ਮਸਾਂ ਪੜ੍ਹਾਉਂਦੇ ਆ ਲੋਕ, ਫਿਰ ਉਹਨਾਂ ਨੂੰ ਟਿਊਸ਼ਨਾਂ ਦੇ ਉੱਥੇ ਕਿਤਾਬਾਂ ਦਾ ਬੋਝ ਪਾ ਪਾ ਕੇ ਤੇ ਉਹਨਾਂ ਨੂੰ ਕੋਈ ਨਾ ਕਿੱਤਾ ਮੁਖੀ ਆ ਗਰਾਊਂਡ ਲੈਵਲ ਤੇ, ਨਾ ਕੋਈ ਵਾਤਾਵਰਨ ਨੂੰ ਜਿਹੜਾ ਪਲੀਤ ਹੋ ਰਿਹਾ ਉਹਨੂੰ ਸੁਧਾਰਨ ਵਾਸਤੇ ਕੋਈ ਸਿੱਖਿਆ ਦਿੱਤੀ ਜਾਂਦੀ ਸਕੂਲਾਂ ਦੇ ਵਿੱਚ, ਨਾ ਉਹਨਾਂ ਨੂੰ ਕੋਈ ਰੁੱਖ ਲਗਾਉਣ ਬਾਰੇ ਬੱਚਿਆਂ ਨੂੰ, ਨਾ ਸਫਾਈ ਰੱਖਣ ਬਾਰੇ ਬੱਚਿਆਂ ਨੂੰ ਕੋਈ ਜਾਣਕਾਰੀ ਨਹੀਂ ਦੇ ਰਹੇਗੇ। ਉੱਥੇ ਸਿਰਫ ਇੱਕ ਕਿਤਾਬੀ ਕੀੜੇ ਬਣਾਏ ਹੋਏ ਆ, ਜਿਹੜੇ ਉਹ ਕਿਤਾਬਾਂ ਦੇ ਉੱਤੇ ਸਿਰਫ ਉਹ ਵੀ ਲੁੱਟ ਦਾ ਬਣਾਇਆ ਮਜਬੂਰ। ਇਸ ਕਰਕੇ ਗਰਾਊਂਡ ਲੈਵਲ ਦੇ ਉੱਤੇ ਕੰਮ ਕੋਈ ਨਹੀਂ ਹੋਇਆਗਾ। ਸਰਕਾਰ ਇਹ ਜੇ ਚਾਹਵੇ ਸਭ ਤੋਂ ਪਹਿਲਾਂ ਇਹ 'ਤੇ ਨੱਥ ਪਾਵੇ, ਇਹ 'ਤੇ ਕੰਟਰੋਲ ਕਰੇ, ਤਾਂ ਫਿਰ ਲੋਕ ਇਹਨਾਂ ਨੂੰ ਕੋਈ ਸਬਰ ਦਾ ਸਾਹ ਆ ਸਕਦਾ। ਤੇ ਜੇ ਇਸ ਤਰ੍ਹਾਂ ਰਿਹਾ ਤੇ ਅੱਜ ਵੀ ਗਿਆ ਤੇ ਕੱਲ੍ਹ ਵੀ ਪੰਜਾਬ ਤਾਂ ਖਤਮ ਆ। ਪਾਣੀ ਇੱਥੋਂ ਦਾ ਗੰਧਲਾ ਹੋ ਗਿਆ, ਵਾਤਾਵਰਨ ਇੱਥੋਂ ਦਾ ਮਾੜਾ ਹੋ ਗਿਆ, ਜਿਹੜਾ ਸਮਾਜਿਕ ਢਾਂਚਾ ਸੀ ਇੱਥੋਂ ਦਾ ਵਿਗੜ ਚੁੱਕਿਆ, ਇੱਥੇ ਨਸ਼ਾ ਇੰਨਾ ਆ ਚੁੱਕਿਆ। ਇਸ ਕਰਕੇ ਜੇ ਕਹੋ ਨਾ ਤੁਸੀਂ ਵੀ ਇੱਥੇ ਸੁਧਾਰ ਗਏ ਜਾਂ ਕੋਈ ਸੁਧਾਰ ਵਾਲੀ ਨਹੀਂ ਹੋਈ, ਨਾ ਇਹਨੂੰ ਛੇਤੀ ਕਿਤੇ ਕੋਈ ਗੌਰਮੈਂਟ ਸੁਧਾਰ ਸਕਦੀ ਆ, ਕਿਉਂ ਇਹਦੀਆਂ ਜੜ੍ਹਾਂ ਇੰਨੀਆਂ ਡੂੰਘੀਆਂ ਹੋ ਚੁੱਕੀਆਂ।
ਤੁਹਾਡੇ ਵਾਲੇ ਪਾਸੇ ਨੌਕਰੀਆਂ ਮਿਲੀਆਂ?
ਨੌਕਰੀ ਇੱਥੇ ਕਿਸੇ ਨੂੰ ਟਾਵਾਂ ਟਾਵਾਂ ਮਿਲੀ ਜ਼ਰੂਰ ਆ, ਉਹ ਕਹਿੰਦੇ ਸਾਨੂੰ ਸਾਡਾ ਕੋਈ ਪੈਸਾ ਨਹੀਂ ਲੱਗਿਆ, ਅਸੀਂ ਇਹ 'ਚ ਹੱਕ ਆ, ਪਰ ਲੇਕਿਨ ਹਲੇ ਵੀ ਜਿਹੜਾ ਉੱਤੇ ਪ੍ਰੀਖਿਆ ਜਦੋਂ ਹੁੰਦੀ ਹੈ ਉਹਨਾਂ ਦੀ, ਉਹਦੇ ਵਿੱਚ ਘਟਾਲਾ ਹੋ ਰਿਹਾ ਬਹੁਤ ਵੱਡਾ। ਪੇਪਰ ਲੀਕ ਦਾ ਘਟਾਲਾ ਕੱਢ ਕੇ ਦੇਖੋ ਕਿੱਡੇ ਕਿੱਡੇ ਹੋਏ ਆ। ਉਹਦੇ ਵਿੱਚ ਜਿਹੜੇ ਹੈਗੇ ਆ ਇੰਟਰਵਿਊ ਲੈਣ ਵੇਲੇ ਉੱਥੇ ਵੀ ਸਾਡਾ ਭ੍ਰਿਸ਼ਟਾਚਾਰ ਇੰਨਾ ਹੈਗਾ, ਕੋਈ ਕੰਮ ਇਹ ਕਹਿੰਦੇ ਵੀ ਅਸੀਂ ਤਾਂ ਖਤਮ ਕਰਤਾ ਭ੍ਰਿਸ਼ਟਾਚਾਰ ਇੱਥੇ, ਅਸੀਂ ਵੈਬਸਾਈਟ ਬਣਾਤੀ ਫਲਾਣੇ। ਮੈਨੂੰ ਦੱਸੋ ਕਿਸੇ ਦਾ ਕੰਮ ਹੁੰਦਾ? ਜਾ ਕੇ ਕਿਸੇ ਕਚਹਿਰੀ ਜਾ ਕੇ ਦੇਖ ਲਓ, ਕਿਸੇ ਦੂਜਾ ਤਹਿਸੀਲਦਾਰ ਦੇ ਜਾ ਕੇ ਦੇਖ ਲਓ, ਕਿਸੇ ਪਟਵਾਰੀ ਕੋਲੇ ਜਾ ਕੇ, ਕੋਈ ਹੱਥ ਲਾਉਣ ਦੇ ਪੈਸੇ ਲੈਂਦੇ ਆ।
ਬਾਪੂ ਜੀ, ਇਹ ਕਹਿੰਦੇ ਸੀ ਕਿ ਸਾਡੇ ਬਜ਼ੁਰਗਾਂ ਦੀਆਂ ਸ਼ਹਿਰਾਂ 'ਚ ਕਚਹਿਰੀਆਂ 'ਚ ਖੱਜਲ ਖੁਆਰੀਆਂ ਹੁੰਦੀਆਂ ਨੇ, ਉਹ ਰੋਕ ਦਾਂਗੇ, ਕੰਮ ਸੌਖੇ ਹੋਣ ਲੱਗੇ।
ਲੋਕ ਨੇ ਖੱਜਲ, ਉਹ ਤਾਂ ਖੱਜਲ ਖੁਰਾਕ ਤਾਂ ਇੰਨਾ ਨਾ, ਜਿਸ ਤਰ੍ਹਾਂ ਬੰਦਾ ਬਹੁਤ ਜ਼ਿਆਦਾ ਕੰਮ ਕਰਕੇ ਹੰਭ ਜਾਂਦਾ, ਲੋਕ ਹੁਣ ਇਹ ਹੰਭ ਚੁੱਕੇ ਆ, ਇਹਨਾਂ ਪਾਰਟੀਆਂ ਤੋਂ ਤੰਗ ਆ ਚੁੱਕੇ ਆ। ਇਹਨਾਂ ਨੇ ਜਿੰਨਾ ਵੀ ਕੰਮ ਕੀਤਾ, ਬਜ਼ੁਰਗਾਂ ਨੇ ਜਿੰਨਾ ਆਪਣੇ ਪਿੰਡੇ ਦੇ ਉੱਤੇ ਹੰਢਾਇਆ, ਉਹਨਾਂ ਨੂੰ ਹੁਣ ਬੁੱਢੇ ਬਾਰੇ ਆਸ ਉਮੀਦ ਹੁੰਦੀ ਆ ਵੀ ਹੁਣ ਅਸੀਂ ਕੋਈ ਸੁੱਖ ਦੀ ਰੋਟੀ ਖਾਂ ਜਾਂ ਸਾਡਾ ਬੱਚਾ ਸਾਨੂੰ ਸੰਭਾਲੂਗਾ। ਬੱਚੇ ਸਾਰੇ ਬਾਹਰ ਉੱਠ ਗਏ, ਗੌਰਮੈਂਟ ਇਹਨਾਂ ਦੇ ਸੰਭਾਲ ਵਾਸਤੇ ਕੋਈ ਕਰ ਨਹੀਂ ਰਹੀ, ਨਾ ਕੋਈ ਇਹਨਾਂ ਦੀ ਕੋਈ ਪੈਨਸ਼ਨ ਦਾ ਸਾਧਨ ਹੈ, ਨਾ ਕੋਈ ਹੋਰ ਆ। ਜੇ ਕਿਸੇ ਦੀ ਲੱਗੀ ਆ, ਉਹ ਬੈਂਕ ਵਾਲੇ ਖੱਜਲ ਖੁਆਰ ਕਰੀ ਜਾਂਦੇ ਆ। ਲੈ 2-2 ਘੰਟੇ ਤਿੰਨ ਤਿੰਨ ਲਾਈਨ 'ਚ ਘਲਿਆਰੀ ਰੱਖਦੇ, ਫਿਰ ਜਾ ਕੇ ਉਹਨਾਂ ਦੀ ਵਾਰੀ ਆਉਂਦੀ ਆ।
ਬਾਪੂ ਜੀ, ਤੁਸੀਂ ਕਹਿੰਦੇ ਹੋ ਕਿ ਇਹਨਾਂ ਨੇ ਵੀ ਨਹੀਂ ਕੁਝ ਕੀਤਾ, ਅਕਾਲੀ ਕਾਂਗਰਸ ਪਹਿਲਾਂ ਇੱਕ ਪਾਸੇ ਕਰਤੇ ਨੇ।
ਦੇਖੋ ਜੀ, ਇਹਨਾਂ ਨੂੰ ਬਦਲਾਅ ਦੀਆਂ ਵੋਟਾਂ ਇਹਨਾਂ ਨੂੰ ਤਾਂ ਹੀ ਦਿੱਤੀਆਂ ਸੀ। ਅਕਾਲੀਆਂ ਤੋਂ ਲੋਕ ਔਖੇ ਸੀ, ਕਾਂਗਰਸ ਤੋਂ ਲੋਕ ਔਖੇ ਸੀ, ਤੇ ਉਹ ਨਵੇਂ ਲੋਕਾਂ ਦੇ ਇਹਨਾਂ ਤੇ ਆਸ ਬੱਧੀ ਸੀ ਵੀ ਸ਼ਾਇਦ ਸਾਡੇ ਕੁਛ ਪੰਜਾਬ ਦਾ ਸਵਾਰਨਗੇ, ਲੇਕਿਨ ਸਵਾਰਿਆ ਇਹਨਾਂ ਨੇ ਕੱਖ ਨਹੀਂ।
ਅਕਾਲੀ ਦਲ ਹੁਣੇ ਕਹਿੰਦਾ ਕਿ ਸਾਨੂੰ ਮੌਕਾ ਦਿਓ, ਅਸੀਂ ਪੰਜਾਬ ਬਚਾਵਾਂਗੇ।
ਅਕਾਲੀ ਦਲ ਨੂੰ ਮੌਕਾ ਮੌਕਾ ਕਾਹਦਾ ਦੇਣਾ? ਉਹ ਤਾਂ ਖਤਮ ਅਕਾਲੀ ਦਲ, ਤਾਂ ਖਤਮ ਅਕਾਲੀ ਦਲ। ਅਕਾਲੀ ਦਲ ਨੂੰ 35 ਸਾਲ 40 ਸਾਲ ਉੱਥੇ ਮੌਕਾ ਦੇ ਕੇ ਦੇਖ ਲਿਆ ਉਹਨਾਂ ਨੇ, ਉਹਨਾਂ ਚਿਰ ਪੰਜਾਬ ਨੂੰ ਲੁੱਟਿਆ ਤੇ ਕੁਛ ਪੁੱਟਿਆ ਹੀ ਆ। ਉਹਨਾਂ ਨੇ ਕੀ ਕੀਤਾ ਆਪਦੇ? ਉਹਨਾਂ ਨੇ ਕਾਰੋਬਾਰ ਚਲਾਏ, ਸੈੱਟ ਕੀਤੇ ਆ, ਆਪਦੇ ਪਰਿਵਾਰ ਸੈੱਟ ਕੀਤੇ ਆ।
ਤੇ ਬਾਪੂ ਜੀ, ਹੁਣ ਅੱਗੇ ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਕਿਸ ਪਾਰਟੀ ਨੂੰ ਮੌਕਾ ਦਵੋਗੇ?
ਪਾਰਟੀ ਨੂੰ ਅਸੀਂ ਤਾਂ ਹੁਣ ਨੋਟਾਂ ਨੂੰ ਦੱਬਣ ਵਾਲੇ ਰਹਿ ਗਏ, ਹੋਰ ਤਾਂ ਸਾਡੇ ਕੋਲ ਕੋਈ ਹੱਲ ਹੀ ਨਹੀਂ ਰਹਿ ਗਿਆ ਕੋਈ। ਪਾਰਟੀਆਂ ਤਾਂ ਤਿੰਨ ਚਾਰ ਵੇਖ ਲਈਆਂ, ਹੁਣ ਆ ਪੰਜ ਕੈਂਡੀਡੇਟ ਘਲਿਆਰੇ ਇੱਥੇ ਜਿਹੜੇ ਆ ਸਾਡੇ ਫਰੀਦਕੋਟ ਸੀਟ ਦੇ ਉੱਤੇ। ਇਹਨਾਂ ਨੂੰ ਦੱਸੋ ਕਿ ਇਹਨਾਂ ਚੋਂ ਇੱਕ ਵੀ ਬੰਦਾ ਚੱਜ ਦਾ ਹੋਵੇ, ਕੋਈ ਕੰਮ ਕਰਨ ਵਾਲਾ ਹੋਵੇ, ਲੋਕਾਂ 'ਚ ਵਿਚਰਨ ਵਾਲਾ ਹੋਵੇ, ਲੋਕਾਂ ਦੀ ਬਾਂਹ ਫੜਨ ਵਾਲਾ ਹੋਵੇ, ਲੋਕਾਂ ਦੇ ਦੁੱਖ ਸੁੱਖ 'ਚ ਆਉਣ ਵਾਲਾ ਹੋਵੇ, ਇੱਕ ਵੀ ਬੰਦਾ ਨਹੀਂ ਹੈ। ਉਹ ਜਿਹੜਾ ਆਪ ਵਾਲੇ ਨੇ ਘਲਿਆਰਤਾ ਅਨਮੋਲ ਨੂੰ, ਉਹ ਐਕਟਰ ਬੰਦਾ, ਉਹ ਤਾਂ ਉਹਦੇ ਤਾਂ ਪਹਿਲਾਂ ਹੀ 4 ਸਾਲ ਦੇ 5 ਸਾਲ ਦੇ ਕੰਟਰੈਕਟ ਫਿਲਮਾਂ ਦੇ, ਉਹ ਕਿੱਥੇ ਆ ਕੇ ਲੋਕਾਂ ਦੇ ਵਿੱਚ ਰੂਗਾ?
ਕਰਮਜੀਤ ਅਨਮੋਲ ਖੜਾ ਉਹ ਤਾਂ ਕਹਿੰਦੇ ਵੀ ਮੈਂ ਆਮ ਘਰਾਂ ਚੋਂ ਨਿਕਲਿਆ, ਮੈਨੂੰ ਮੁਸ਼ਕਲਾਂ ਦਾ
ਉਹ ਆਮ ਘਰਾਂ ਚੋਂ ਗੱਲੀ ਬਾਤੀ ਤਾਂ ਇਹ ਚੁਟਕਲੇ ਸੁਣਾਉਣ ਵਾਲੇ ਆ ਸਟੇਜਾਂ ਤੇ। ਇਹਨਾਂ ਨੂੰ ਰਾਜਨੀਤੀ ਬਾਰੇ ਕੀ ਪਤਾ? ਰਾਜਨੀਤੀ ਜਿਹੜੀ ਆ, ਰਾਜਨੀਤੀ ਬਹੁਤ ਹੰਢੇ ਵਰਤੇ ਬੰਦੇ ਦਾ ਕੰਮ ਹੈ। ਜਿਨ੍ਹਾਂ ਨੇ ਪਿੰਡੇ ਤੇ ਹੰਢਾਇਆ ਹੁੰਦਾ ਉਹਨਾਂ ਨੂੰ ਪਤਾ ਹੁੰਦਾ ਰਾਜਨੀਤੀ ਦਾ। ਇਹਨਾਂ ਨੂੰ ਕੀ ਪਤਾ? ਇਹ ਤਾਂ ਉਹ ਸਟੇਜ ਦੇ ਉੱਤੇ ਗੱਲਾਂ ਬਾਤਾਂ ਸੁਣਾ ਕੇ ਰਾਜਨੀਤੀ ਦੀਆਂ ਸੁਣਾਈ ਜਾਂਦੇ ਆ, ਚੁਟਕਲੇ ਸੁਣਾਈ ਜਾਂਦੇ ਆ, ਲੋਕਾਂ ਨੂੰ ਭਰਮਾ ਕੇ ਤੇ ਵੋਟਾਂ ਲੈ ਲੈ। ਵੋਟ ਜ਼ਰੂਰ ਪੈ ਜੂਗੀ ਇਹਨਾਂ ਨੂੰ, ਹੁਣ ਵੀ ਪੈ ਜਾਣੀ ਆ, ਪਰ ਇਹ ਕੰਮ ਕੁੰਮ ਵਾਲੇ ਹੈ ਨਹੀਂਗੇ, ਨਾ ਇਹਨਾਂ ਨੇ ਕਰਨਾ ਕੁਛ।
ਮੌਜੂਦਾ ਐਮਪੀ ਤੁਹਾਡੇ ਮੁਹੰਮਦ ਸਦੀਕ ਨੇ, ਉਹਨਾਂ ਦੀ ਕਿੰਨੀ ਕੁ ਕਾਰਜਕਾਰੀ ਹੈ?
ਕਾਰਜਕਾਰੀ ਉਹਨਾਂ ਦੀ ਵੀ ਨਿੱਲ ਹੀ ਹੈ। ਜਾ ਕੇ ਦੇਖੋ, ਇਹਨੂੰ ਭੇਜਿਆ ਚੁਣ ਕੇ ਲੋਕਾਂ ਨੇ ਉੱਥੇ ਕੋਈ ਸਵਾਲ ਕਰਨ ਨੂੰ ਜਾਂ ਕੁਛ ਨੂੰ। ਮੈਨੂੰ ਦੱਸੋ, ਇਹਨੇ ਇੱਕ ਵੀ ਉੱਥੇ ਜਾ ਕੇ ਸਵਾਲ ਕੀਤਾ ਹੋਵੇ ਪਾਰਲੀਮੈਂਟ ਦੇ ਵਿੱਚ, ਇੱਕ ਵੀ ਕੋਈ ਪੰਜਾਬ ਦਾ ਮੁੱਦਾ ਉਠਾਇਆ ਹੋਵੇ, ਕੋਈ ਇੱਕ ਉਹਦਾ ਕੁਐਸਚਨ ਹਾਲ ਜਾਂ ਦੂਜੇ ਚ ਪੁੱਛ ਕੇ ਤਾਂ ਵੇਖੋ ਇਹਨੇ ਕਿਹੜਾ ਉੱਥੇ ਜਾ ਕੇ ਮੁੱਦਾ ਉਠਾਇਆ। ਇੱਥੋਂ ਕਾਰਜਕਾਰੀ ਦਾ ਪਤਾ ਲੱਗ ਜਾਂਦਾ ਕੀ ਕਰਦਾ ਉਹ। ਅਨਪੜ੍ਹ, ਚਾਰ ਕਿ ਪੰਜ ਮੱਤਾ ਪੜ੍ਹਿਆ ਹੋਣਾ, ਠੀਕ ਆ, ਉਹਦੀ ਮਸ਼ਹੂਰੀ ਹੈਗੀ ਸੀ ਗਾਉਣ ਵਾਲਾ ਕਰਕੇ ਤੇ ਉਹਦੇ ਨਾਂ ਤੇ ਉਹਨੂੰ ਵੋਟਾਂ ਪੈ ਗਈਆਂ। ਉਦੋਂ ਉਹਨੂੰ ਐਮਪੀ ਬਣਾਤਾ। ਐਮਪੀ ਬਣਾ ਕੇ ਉੱਥੇ ਦੱਸੋ ਜਾ ਕੇ ਕਿਹੜਾ ਮੁੱਦਾ ਚੱਕਿਆ ਨੇ?
ਜੋ ਹੰਸਰਾਜ ਹੰਸ ਖੜਾਏ ਨੇ ਬੀਜੇਪੀ ਨੂੰ, ਵੋਟਾਂ ਪੈ ਜਾਣਗੀਆਂ ਤੁਹਾਡੇ ਇਲਾਕੇ 'ਚੋਂ?
ਬੀਜੇਪੀ ਨੂੰ ਕਿੱਦਾਂ ਵੋਟਾਂ ਪੈਣਗੀਆਂ? ਉੱਥੇ 700 800 ਕਿਸਾਨ ਮਰ ਗਿਆ। ਉੱਥੇ 7-800 ਕਿਸਾਨ ਮਰਨ ਦੇ ਬਾਵਜੂਦ ਫਿਰ ਉੱਥੇ ਕਿੰਨਾ ਤਸ਼ੱਦਦ ਕਰਕੇ ਇਹਨਾਂ ਨੇ ਕਿੰਨਾ ਚਿਰ ਲੰਬਾ ਉਹ ਸੰਘਰਸ਼ ਚੱਲਿਆ, ਫਿਰ ਉਹਨੇ ਮੰਗਾਂ ਮੰਨ ਲਈਆਂ ਤੇ ਫਿਰ ਮੰਗ ਇੱਕ ਪੂਰੀ ਨਹੀਂ ਕੀਤੀ ਕੋਈ। ਵੋਟ ਇਹਨੂੰ ਕਿਵੇਂ ਪਾ ਦੇਣਗੇ ਲੋਕ ਇੱਥੋਂ ਦਾ?
ਕਿਹੜੇ ਤਰੀਕੇ ਨਾਲ ਵੋਟ ਪਊਗੀ? ਜਿਹੜੇ ਹਿਸਾਬ ਨਾਲ ਉਹ ਮਾਰੀ ਜਾਂਦੇ, ਗੋਲੀਆਂ ਮਾਰੀ ਜਾਂਦੇ ਆ ਕਿਸਾਨਾਂ ਨੂੰ, ਤਾਂ ਉੱਥੇ ਤਬਾਹੀ ਕਰੀ ਜਾਂਦੇ ਕਿਸਾਨਾਂ ਦੀ ਨਾ। ਕਿਵੇਂ ਗੋਲੀ ਉਹਨਾਂ ਨੂੰ ਵੋਟ ਕਿਵੇਂ ਪੈ ਜੇਗੀ? ਨਹੀਂ ਪੈ ਸਕਦੀ।
ਹੰਸਰਾਜ ਹੰਸ ਕਹਿੰਦੇ ਮੈਨੂੰ ਇੱਕ ਮੌਕਾ ਦਿਓ, ਤੁਹਾਡੀਆਂ ਮੰਗਾਂ ਮੈਂ ਆਪੇ ਹੱਲ ਕਰਾ ਦਾਂਗਾ।
ਕੋਈ ਹੰਸਰਾਜ ਨੇ ਮੌਕਾ ਦੇਣਾ ਨਹੀਂ। ਉਹ ਤਾਂ ਸਿਰਫ ਮੈਂ ਸਮਝਦਾ ਵੀ ਸ਼ਾਇਦ ਵੀ ਜਾਂ ਤਾਂ ਉਹਦਾ ਦਿਮਾਗ ਨਹੀਂ ਕੰਮ ਕਰਦਾ ਜਾਂ ਉਹਨੇ ਇਹਨੂੰ ਹਕੀਕਤ ਦਾ ਨਹੀਂ ਪਤਾ, ਅਸਲੀਅਤ ਵੀ ਹੋ ਕੀ ਰਿਹਾ, ਜਿਹੜੀ ਪੰਜਾਬ ਦੀ ਹਕੀਕਤ। ਉੱਥੇ ਐਮਪੀ ਬਣਿਆ ਹੀ ਸੀ, ਉੱਥੇ ਕਿਹੜਾ ਮੁੱਦਾ ਲੱਗ ਗਿਆ ਪੰਜਾਬ ਦਾ? ਇਹ ਕੋਈ ਗੱਲ ਕੀਤੀ ਇਹਨੇ ਕੋਈ? ਸਾਡੇ ਉੱਥੇ ਲੋਕਾਂ ਦੇ ਨਾਲ ਕੀ ਵਾਪਰ ਰਿਹਾ, ਸਾਨੂੰ ਕਿਉਂ ਨਹੀਂ ਜਾਣ ਦੇ ਰਹੇ, ਸਾਨੂੰ ਦਿੱਲੀ ਨਹੀਂ ਜਾਣ ਦੇ ਰਹੇ? ਕੀ ਅਸੀਂ ਕੋਈ ਅਲੱਗ ਮੁਲਕ ਚੋਂ ਆਏ ਹੋਏ ਹਾਂ? ਇਸੇ ਮੁਲਕ ਦੇ ਵਸਿੰਦੇ ਹਾਂ, ਇੱਥੇ ਹੀ ਪੈਦਾ ਹੋਏ ਹਾਂ। ਔਰ ਇਹ ਸਾਡੇ ਜਿਹੜੇ ਵੱਡ ਵਡੇਰੇ ਸੀ, ਉਹਨਾਂ ਨੇ ਆਜ਼ਾਦੀ ਦੀ ਖਾਤਰ ਇੱਥੇ ਹੀ ਖੂਨ ਡੋਲਿਆ। ਉਹ ਕਦੇ ਕੀ ਦੀ ਖਾਤਰ ਕੀ ਡੋਲਿਆ? ਕੈਦਾਂ ਕੱਟੀਆਂ, ਜੇਲ੍ਹਾਂ ਕੱਟੀਆਂ, ਫਾਂਸੀ ਦੇ ਚੂੜੇ, ਉਹ ਸਾਰੇ ਇੱਥੇ ਹੀ ਰਹੇ ਆ। ਉਹਨਾਂ ਨੂੰ ਦੱਸੋ ਵੀ ਉੱਥੇ ਉਹਨਾਂ ਦਾ ਕੋਈ ਇਹਨਾਂ ਨੇ ਅਸਰ ਕੀਤਾ?
ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ 13 ਸੀਟਾਂ ਜਿੱਤ ਲੈਣੀਆਂ ਨੇ, ਜਿੱਤ ਲੈਣਗੇ?
ਨਹੀਂ ਜਿੱਤ ਸਕਦੇ, ਨਹੀਂ ਜਿੱਤ ਸਕਦੇ।
ਹੂੰ।
ਸਤਿ ਸ਼੍ਰੀ ਅਕਾਲ ਬਾਈ, ਆਇਆ ਕੁਝ ਬਦਲਾਅ ਆ ਗਿਆ?
ਨਹੀਂ ਆਇਆ ਬਾਈ ਜੀ, ਬਾਹਲਾ ਨਹੀਂ ਆਇਆ। ਬਿਜਲੀ ਦਾ ਇੱਕ ਜ਼ਰੂਰ ਕਿਸਾਨਾਂ ਨੂੰ ਬਿਜਲੀ ਦਿੱਤੀ ਜਾਂਦੀ ਹੈ ਵੀ ਵਧੀਆ ਤਰੀਕੇ ਨਾਲ ਬਿਜਲੀ ਆਉਂਦੀ ਹੈ, ਤੇ ਬਾਕੀ ਦਾ ਸਾਰਾ ਕੁਛ ਜਿਵੇਂ ਸਕੂਲ ਖਤਮ ਹੋ ਗਏ, ਸਕੂਲਾਂ ਤੇ ਉਹਨਾਂ ਨੇ ਸਰਕਾਰ ਬਣਾਈ ਸੀਗੀ, ਰੇਤਾ ਬੱਜਰੀ ਤੇ ਬਣਾਈ ਸੀਗੀ, ਹਨਾ, ਤੇ ਉਹ ਕੋਈ ਨਹੀਂ, ਹੋਰ ਕੋਈ ਬਦਲਾਅ ਨਹੀਂ ਆਏਗਾ।
ਸਰਕਾਰ ਕਹਿੰਦੀ ਰੇਤਾ ਅਸੀਂ ਸਸਤੇ ਭਾਅ ਦੇ ਰਹੇ ਹਾਂ।
ਨਾ ਜੀ ਨਾ, ਉਦੋਂ ਵੀ ਮਹਿੰਗਾ ਮਿਲ ਰਿਹਾ, ਨਸ਼ਾ ਉਦੋਂ ਵੀ ਜ਼ਿਆਦਾ ਆ ਰਿਹਾ। ਬਾਕੀ ਸਾਰਾ ਕੁਝ ਠੀਕ ਹੈ, ਕੱਲੀ ਬਿਜਲੀ ਕਿਸਾਨਾਂ ਨੂੰ ਦਿੱਤੀ ਹੈ ਬਸ, ਹੋਰ ਕੁਛ ਨਹੀਂ। ਹਾਂ, ਚੋਰਾਂ ਲੋ ਬਹੁਤ ਦੁਖੀ ਹੈ, ਕੋਈ ਕੇਬਲ ਨਹੀਂ ਛੱਡਦਾ, ਕੋਈ ਕੁਛ ਵੀ, ਬੁਰਾ ਹਾਲ ਆ ਜਾਣੀ ਕਿ ਜੀ ਪੰਜਾਬ ਦਾ।
ਅਕਾਲੀ ਕਾਂਗਰਸ ਤੋਂ ਇੱਧਰ ਆਏ ਸੀ, ਕਿੰਨਾ ਕੁ ਫਰਕ ਲੱਗਿਆ?
ਕੋਈ ਫਰਕ ਨਹੀਂ ਲੱਗਾ ਜੀ, ਬਸ ਕੋਈ ਫਰਕ, ਬੜਾ ਫਰਕ ਨਹੀਂ ਲੱਗਾ।
ਸਰਕਾਰ ਤਾਂ ਕਹਿੰਦੀ ਇੰਨੇ ਕੰਮ ਕਰਤੇ ਕਿ 13-0 ਕਰ ਦੇਣਾ, 13 ਸੀਟਾਂ ਲੈ ਜਾਣੀਆਂ।
13-0 ਨਹੀਂ ਹੋਣਾ, ਕੁਛ ਸੀਟਾਂ ਤਾਂ ਲੈ ਜਾਣਗੇ ਤੇ ਪਰ 13-0 ਕਰਨਾ ਤਾਂ ਬਹੁਤ ਮੁਸ਼ਕਲ ਹੈ ਕਿਸੇ ਵਾਸਤੇ ਵੀ।
ਤੁਹਾਡੇ ਇੱਥੇ ਕਰਮਜੀਤ ਕੋ ਅਨਮੋਲ ਖੜਾਏ ਨੇ, ਜਿੱਤ ਜਾਣਗੇ?
ਇਹ ਤਾਂ ਵਿਚਾਰਾ ਬਾਹਰੋਂ ਆਇਆ, ਵੇਖੋ ਕੀ ਇਹਦਾ ਬਣਦਾ।
ਬਾਹਰੋਂ ਆਏ ਨੂੰ ਮਨਜ਼ੂਰ ਕਰ ਲਓਗੇ?
ਨਹੀਂ ਕਰਦੇ ਜੀ, ਨਹੀਂ ਲੋਕ ਨਹੀਂ ਕਰਦੇ ਜੀ।
ਇੱਥੋਂ ਦੀ ਐਮਐਲਏ ਮੋਗੇ ਦੀ ਕੰਮ ਹੀ ਨਹੀਂ ਕਰ ਰਹੀ।
ਮੁਹੰਮਦ ਸਦੀਕ ਨੇ ਵਧੀਆ ਕੰਮ ਕੀਤੇ?
ਨਾ ਜੀ, ਮੁਹੰਮਦ ਸਦੀਕ ਤਾਂ ਵੜਿਆ ਵੀ ਨਹੀਂ ਆ ਕੇ ਵਿਚਾਰਾ, ਉਹਨੇ ਵੀ ਕੁਛ ਨਹੀਂ ਕੀਤਾ, ਮੋਢਾ ਸੌਂ ਹੀ ਜਾਂਦਾ ਸੀ ਵਿਚਾਰਾ ਉਹ ਤਾਂ। ਨਾਲੇ ਕਲਾਕਾਰਾਂ ਨੂੰ ਹੁਣ ਲੋਕ ਨਹੀਂ ਪਸੰਦ ਕਰਦੇ, ਪਹਿਲਾਂ ਚੱਲ ਗਈ ਉਹ ਕਲਾਕਾਰਾਂ ਨਾਲ ਜਿਹੜਾ, ਉਹ ਹੁਣ ਨਹੀਂ ਚੱਲਦਾ। ਹੁਣ ਤਾਂ ਲੋਕ ਵੇਖਣਗੇ ਵੀ ਕਿਹੜਾ ਬੰਦਾ ਵਧੀਆ, ਨਾ ਪਾਰਟੀ ਨੂੰ ਵੇਖਣਗੇ, ਵੀ ਬੰਦਾ ਵੇਖਣਗੇ ਕਿਹੜਾ ਵਧੀਆ।
ਕਿਤੇ ਮੁੜ ਤੋਂ ਅਕਾਲੀ ਕਾਂਗਰਸ ਵੱਲ ਤਾਂ ਨਹੀਂ ਹੋ ਜਾਓਗੇ?
ਨਹੀਂ, ਹਜੇ ਤੱਕ ਹਜੇ ਨਹੀਂ ਹੁੰਦੇ, ਹਜੇ ਤਾਂ ਵੇਖਣਗੇ, ਐਰਕੀ ਨਹੀਂ ਹੁੰਦੇ।
ਤੇ ਜੋ ਬੀਜੇਪੀ ਦੇ ਹੰਸਰਾਜ ਹੰਸ ਆਉਂਦੇ ਨੇ, ਮੌਕਾ ਮੰਗਦੇ ਨੇ, ਦਵੋਗੇ?
ਨਾ ਜੀ ਨਾ, ਹੁਣ ਤਾਂ ਭਜਾਉਣਗੇ। ਉਹ ਤੋਂ ਕਰਾਉਣਾ ਕੀ ਹੈ? ਉਹ ਵਿਚਾਰਾ ਕੀ, ਉਹਦਾ ਵਿਚਾਰੇ ਦੇ ਦਿਮਾਗ ਤੇ ਲੋਡ ਸਮਝ ਲਓ ਜਾਂ ਵਿਚਾਰੇ ਨੂੰ ਫਸਾਤਾ ਸਮਝ ਲਓ, ਉਹਦਾ ਬਲੀ ਦਾ ਬੱਕਰਾ ਬਣਾਇਆ ਗਿਆ। ਉਹਨੂੰ ਤਾਂ ਪਿੰਡਾਂ 'ਚ ਨਹੀਂ ਵੰਡਦੇ, ਵੋਟ ਦੱਸੋ ਕਿਹਨੇ ਪਾਉਣੀ ਹੈ?
ਉਹ ਕਹਿੰਦੇ ਮੇਰਾ ਹੱਕ ਆ, ਮੈਨੂੰ ਪ੍ਰਚਾਰ ਵੀ ਨਹੀਂ ਕਰਨ ਦਿੰਦੇ।
ਨਹੀਂ, ਪ੍ਰਚਾਰ ਕਰਨਾ ਉਹਦਾ ਹੱਕ ਹੈ, ਬਿਲਕੁਲ ਹੱਕ ਹੈ, ਪ੍ਰਚਾਰ ਕਰ ਸਕਦਾ, ਪਰ ਨਹੀਂ ਵਿਰੋਧ ਕਰੋ, ਪਰ ਕਾਲੀਆਂ ਝੰਡੀਆਂ ਦਿਖਾ ਦਿਓ, ਉਹਨੂੰ ਰੋਕਣਾ ਨਹੀਂ ਚਾਹੀਦਾਗਾ, ਇਹ ਗੱਲ ਹੈ।
ਆਹ ਜਿਹੜੀ ਸੈਂਟਰ ਦੀ ਸਰਕਾਰ ਆ, ਆਹ ਸਾਡੀ ਹੁਣ ਕਣਕ ਖਰੀਦ ਰਹੇ ਸੀਗੇ ਸਰਕਾਰੀ ਏਜੰਸੀਆਂ, ਇਹਨਾਂ ਨੇ ਉਹ ਬਾਰਦਾਨਾ ਵੀ ਬੰਦ ਕਰਤਾ। ਕਹਿੰਦੇ ਡੀਸੀ ਸਾਹਿਬ ਨੂੰ ਆਰਡਰ ਆ ਗਏ ਆ ਵੀ ਬਾਰਦਾਨਾ ਨਾ ਦਿਓ। ਕਿਉਂ ਬਾਰਦਾਨਾ ਨਾ ਦੇਣ ਦੇ ਨਾਲ ਵੀ ਆਪੇ ਅਦਾਨੀ 'ਚ ਜਾਊਗੀ ਕਣਕ ਤੇ ਸਾਡੀ ਇਹ ਜਿਹੜੇ ਕੋਆਪਰੇਟਿਵ ਘਰਾਣੇ ਕਣਕ ਖਰੀਦਣਗੇ। ਇਸ ਕਰਕੇ ਜਿਹੜੀ ਜਨਤਾ ਉਤਲੀ ਪਾਰਟੀ ਹੈ, ਸੈਂਟਰ ਦੀ ਸਰਕਾਰ, ਇਹਨੂੰ ਤਾਂ ਸਾਡੇ ਕਿਸਾਨ ਬਿਲਕੁਲ ਨਹੀਂ ਚਾਹ ਰਹੇ। ਸਾਡੀ ਜਿਹੜੀ ਕਿਸਾਨੀ ਇਸ ਕਰਕੇ ਥੱਲੇ ਜਾ ਰਹੀ ਹੈ, ਸਾਡੀ ਜਿਹੜੀ ਧਰਤੀ ਦਾ ਪਾਣੀ ਬਹੁਤ ਥੱਲੇ ਜਾ ਰਿਹਾ। ਸਾਡੀਆਂ ਜਿਹੜੀਆਂ ਨਹਿਰਾਂ, ਇਸ ਸਰਕਾਰ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਸੀ, ਉਹਨਾਂ ਨੇ 5 ਨੰਬਰ 'ਚ ਕਰਤੀਆਂ ਨਹਿਰਾਂ ਤੇ ਸਾਡਾ ਪਾਣੀ ਮੋਗੇ ਦਾ ਖਾਸ ਕਰਕੇ ਬਹੁਤ ਥੱਲੇ ਜਾ ਵੜਿਆ ਤੇ ਇਸ ਕਰਕੇ ਅਸੀਂ ਕਿਸਾਨ ਬਹੁਤ ਜ਼ਿਆਦਾ ਥੱਲੇ ਜਾਂਦੇ ਹਾਂ। ਕਿਸਾਨ ਇਹਨਾਂ ਸਰਕਾਰਾਂ ਨੂੰ ਨਹੀਂ ਚਾਹੁੰਦਾ।
ਜੋ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਆ, ਤੁਸੀਂ ਪਾਣੀ ਦੀ ਗੱਲ ਕਰੀ, ਉਹ ਕਹਿੰਦੇ ਅਸੀਂ ਸੂਏ ਮੁੜ ਤੋਂ ਚਾਲੂ ਕਰਤੇ, ਹਰ ਕਿਸਾਨ ਨੂੰ ਸੂਇਆਂ ਦਾ ਪਾਣੀ ਮਿਲਣ ਲੱਗ ਗਿਆ।
ਸਾਡੇ ਪਿੰਡ 'ਚ ਕੋਈ ਪਾਈਪ ਨਹੀਂ ਪਾਇਆ ਜੀ ਅਜੇ ਤੱਕ। ਆਮ ਆਦਮੀ ਪਾਰਟੀ ਦੀ ਅਮਰ ਅਰੋੜਾ ਨੂੰ ਅਸੀਂ ਬੇਨਤੀ ਵੀ ਕੀਤੀ ਆ ਵੀ ਸਾਡੀਆਂ ਨਹਿਰਾਂ ਨੂੰ ਪੱਕੀਆਂ ਕਰਕੇ ਸਾਡੇ ਨਾਲੇ ਬਣਾਓ ਤੇ ਪਾਈਪਾਂ ਪਾਓ। ਆਮ ਜ਼ਿਲ੍ਹਿਆਂ ਦੇ ਵਿੱਚ ਪਾਈਪਾਂ ਪੈ ਗਈਆਂ, ਪਰ ਮੋਗੇ ਜ਼ਿਲ੍ਹੇ 'ਚ ਕੋਈ ਪਾਈਪ ਨਹੀਂ ਪਈ, ਸਾਡੇ ਪਿੰਡ 'ਚ ਨਹੀਂ ਪਈ। ਸਾਨੂੰ ਹੋਰ ਤੱਕ ਇਹਦਾ ਪਤਾ ਨਹੀਂ। ਸਾਡਾ ਕੋਈ ਨਹਿਰੀ ਪਾਣੀ ਨਹੀਂ ਲੱਗ ਰਿਹਾ, ਸਾਡੀ ਜਿਹੜੀ ਫਸਲ ਆ ਬਹੁਤ ਜ਼ਿਆਦਾ ਖਰਾਬ ਹੋ ਰਹੀ ਆ। ਬਿਜਲੀ ਸਾਨੂੰ ਜ਼ਰੂਰ ਮਿਲ ਰਹੀ ਆ ਹੁਣ ਥੋੜੀ ਬਹੁਤੀ ਆਮ ਆਦਮੀ ਪਾਰਟੀ ਦੀ।
ਸਾਡਾ ਜਿਹੜਾ ਸ਼ਹਿਰੀ ਫੀਡਰ ਆ ਉਹ ਹੈਗਾ ਇੱਥੇ ਆਪਣੇ ਸਿੰਘਾਂ ਵਾਲੇ ਸਾਨੂੰ ਬਿਜਲੀ ਇੱਥੇ ਆ ਨਹੀਂ ਰਹੀ ਕਿ ਪੂਰੀ ਸਾਡੇ ਮਨਜ਼ੂਰ ਹੋਵੇ ਤਾਂ ਬਿਜਲੀ ਘਰ ਬਣੂਗਾ। ਸਾਨੂੰ ਬਿਜਲੀ ਵਾਲੇ ਸਾਰੇ ਵਾਰ-ਵਾਰ ਕਹਿੰਦੇ ਤੂੰ ਬਿਜਲੀ ਘਰ ਲਵਾ ਲਓ, ਬਿਜਲੀ ਘਰ ਲਵਾ ਲਓ। ਸਾਨੂੰ ਜਗ੍ਹਾ ਦੀ ਪ੍ਰੋਬਲਮ ਹੈ, ਚਾਹੇ ਤਾਂ ਸਰਕਾਰ ਹੀ ਕਰ ਸਕਦੀ ਹੈ, ਵੀ ਪਿੰਡ ਤਾਂ ਕਰ ਨਹੀਂ ਸਕਦਾ ਕੋਈ। ਕਿਹੜਾ ਆਪਣਾ ਫੰਡ ਦਿੰਦੇ ਆ, ਉਹ ਘਰ ਦਾ ਕੋਈ ਦੇ ਕੇ ਨਹੀਂ ਰਾਜੀ ਗਾ। ਜ਼ਮੀਨ ਜ਼ਰੂਰੀ ਹੈ ਲੈਣੀ, ਵੀ ਕਿੱਲਾ ਸਵਾ ਕਿੱਲਾ ਪੈਲੀ ਦਾ ਭਾਲਦੇ ਆ। ਜੇ ਸਾਡਾ ਇਹ ਮਸਲਾ ਹੱਲ ਹੋ ਜੇ, ਫਿਰ ਸਾਨੂੰ ਇਦੋਂ ਵੀ ਸੌਖਾ ਹੋ ਜੇ।
ਬਾਪੂ, ਨਸ਼ੇ ਤੇ ਕੰਟਰੋਲ ਹੋਇਆ, ਕੁਝ ਫਰਕ ਪਿਆ?
ਨਹੀਂ ਜੀ, ਨਸ਼ਾ ਤਾਂ ਉਦੋਂ ਜ਼ਿਆਦਾ ਵਧਿਆ। ਵੈਸੇ ਨਸ਼ੇ ਤੇ ਕੰਟਰੋਲ ਹੋ ਨਹੀਂ ਸਕਦਾ, ਕਿਉਂਕਿ ਜਿਹੜੇ ਨਸ਼ੇੜੀ ਜੇ ਤਸਕਰ ਆ, ਇਹ ਸਾਡੇ ਪਿੰਡਾਂ 'ਚ ਤਾਂ ਛੋਟੇ ਆ, ਜਿਹੜੇ ਵੱਡੀਆਂ ਮਗਰਮੱਛ ਆ ਉਹ ਇਹਨਾਂ ਨੂੰ ਸਪਲਾਈ ਕਰਦੇ ਆ। ਇਸ ਕਰਕੇ ਉਹ ਨਸ਼ੇ ਤੇ ਕੰਟਰੋਲ ਹੋ ਨਹੀਂ ਰਿਹਾ ਗੌਰਮੈਂਟ ਤੋਂ। ਜਿਹੜੀ ਸਾਡੇ ਜਨਤਾ ਪਾਰਟੀ ਦੀ ਸਰਕਾਰ ਆ ਜਾਂ ਆਪਣੇ ਸ਼ਹਿਰਾਂ ਵਾਲੇ ਲੋਕ ਆ, ਉਹ ਵੀ ਇਹਨੂੰ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਨੂੰ ਗੈਂਗਸਟਰ ਆ ਜਿਹੜੇ ਉਹ ਬੜੇ ਤੰਗ ਕਰ ਰਹੇ ਆ। ਗੈਂਗਸਟਰ ਆ ਕੇ ਆਉਂਦੇ ਆ ਬਾਰ ਦੇ ਵਿੱਚ ਖੜ ਕੇ ਕਹਿੰਦੇ ਨਹੀਂ ਤਾਂ ਸਾਨੂੰ ਫਿਰੌਤੀ ਦਿਓ, ਨਹੀਂ ਤਾਂ ਅਸੀਂ ਗੋਲੀਆਂ ਚਲਾ ਕੇ ਜਾਂਦੇ ਆ। ਇਸ ਕਰਕੇ ਉਹ ਸਾਡੇ ਨਾਲੋਂ, ਜ਼ਿਮੀਂਦਾਰਾਂ ਨਾਲੋਂ ਵੀ ਤੰਗ ਆ ਇਸ ਟਾਈਮ ਸ਼ਹਿਰ ਦੇ ਲੋਕ ਆ ਜਿਹੜੇ।
ਜੋ ਧੜਾ ਧੜ ਬਾਪੂ ਤੁਸੀਂ ਗੈਂਗਸਟਰਾਂ ਦੀ ਗੱਲ ਕਰੀਏ, ਐਨਕਾਊਂਟਰ ਵੀ ਹੋ ਰਹੇ ਨੇ, ਉਹ ਦੇਖਦੇ ਹੋ ਕਿ ਉਸ ਤਰੀਕੇ ਨਾਲ ਕੰਟਰੋਲ ਕਰਨਾ ਸਹੀ ਆ?
ਨਹੀਂ, ਇਹਨਾਂ ਨੂੰ ਤਾਂ ਕਿਸੇ ਮੁੱਖ ਧਾਰਾ 'ਚ ਲਿਆਉਣਾ ਚਾਹੀਦਾ। ਇਹਨਾਂ ਨੂੰ ਸਮਝਾ ਕੇ ਕਿਸੇ ਮੁੱਖ ਧਾਰਾ 'ਚ ਲਿਆਂਦਾ ਜਾਵੇ ਤਾਂ ਜਾ ਕੇ ਇਹ ਬੇਰੁਜ਼ਗਾਰ ਇਹ ਕਰਨ ਵੀ ਕੀ, ਕਿੱਥੋਂ ਰੋਟੀ ਖਾਣ? ਤੇ ਇੱਕ ਇਹਨੂੰ ਨਸ਼ੇ ਦੀ ਪੂਰਤੀ ਹੋ ਗਈ, ਨਸ਼ੇ ਦੀ ਪੂਰਤੀ ਵਾਸਤੇ ਵੀ ਇਹ ਜ਼ਿਆਦਾ ਕੰਮ ਕਰਦੇ ਆ। ਆਮ ਹੀ ਸਾਡੀਆਂ ਧੀਆਂ ਭੈਣਾਂ ਜਾਂਦੀਆਂ, ਕਿਸੇ ਤੋਂ ਫੋਨ ਖੋਹ ਕੇ ਲੈ ਜਾਂਦੇ, ਕਿਸੇ ਤੋਂ ਪਰਸ ਖੋਹ ਕੇ ਲੈ ਜਾਂਦੇ ਆ, ਤੇ ਜਾਂ ਕਿਸੇ ਰਾਹ ਜਾਂਦੇ ਤਾਂ ਗੀਸਾ ਹੀ ਤੋੜ ਕੇ ਲੈ ਜਾਂਦੇ। ਆਹ ਤਾਂ ਗੈਂਗਸਟਰਾਂ ਦਾ ਕੰਮ ਆ। ਇਹ ਜਿਹੜੇ ਵੱਡੇ ਗੈਂਗਸਟਰ ਤਾਂ ਨਹੀਂ ਗੇ, ਛੋਟੇ ਜਿਹੜੇ ਨਸ਼ਾ ਤਸਕਰ ਆ, ਆਪਦੇ ਨਸ਼ੇ ਦੀ ਪੂਰਤੀ ਵਾਸਤੇ ਹੀ ਕਰਦੇ ਆ, ਪਰ ਉਹਦੇ 'ਚ ਸਰਕਾਰ ਦੀ ਬਦਨਾਮੀ ਹੁੰਦੀ ਹੈ।
ਤੇ ਹੁਣ ਮੁੜ ਤੋਂ ਚੋਣਾਂ ਆ ਗਈਆਂ ਨੇ, ਕਿਸ ਪਾਰਟੀ ਨੂੰ ਮੌਕਾ ਦਓਗੇ ਫਿਰ?
ਅਸੀਂ ਤਾਂ ਕਾਂਗਰਸ ਪਾਰਟੀ ਨੂੰ ਦੇਵਾਂਗੇ ਮੌਕਾ, ਕਿਉਂਕਿ ਕਾਂਗਰਸ ਪਾਰਟੀ ਨੇ ਅੱਗੇ 35 ਸਾਲ ਰਾਜ ਕੀਤਾ, ਚਾਹੇ ਉਹਨਾਂ ਨੇ ਚੰਗਾ ਕੀਤਾ ਚਾਹੇ ਮਾੜਾ ਕੀਤਾ, ਪਰ ਉਹਨਾਂ ਨੇ ਐਂ ਨਹੀਂ ਕੀਤਾ ਵੀ ਮਹਿੰਗਾਈ ਇੱਥੇ ਆ। ਜਿਹੜਾ ਸਾਡਾ ਹੁਣ ਮੋਦੀ ਜੀ ਬੈਠਾ ਉੱਤੇ, ਇਹ 14ਵਾਂ ਪ੍ਰਧਾਨ ਮੰਤਰੀ ਆ ਜੀ। 14 ਪ੍ਰਧਾਨ ਮੰਤਰੀਆਂ ਦੇ ਵਿੱਚੋਂ ਸਾਰਿਆਂ ਨਾਲੋਂ ਮਾੜਾ ਪ੍ਰਧਾਨ ਮੰਤਰੀ ਸਾਨੂੰ ਇਹ ਮਿਲਿਆ ਜੀ। 35 ਕਰੋੜ ਰੁਪਈਆ ਸਾਡੇ ਤੇ ਪਹਿਲਾਂ ਸੀਗਾ, ਇਹਨੇ 205 ਕਰੋੜ ਰੁਪਈਆ ਕਰਤਾ ਸਾਡੇ ਸਿਰ, ਪੰਜਾਬ ਦੇ, ਸਾਡੇ ਇੰਡੀਆ ਦੇ ਸਿਰ, ਜਿਹੜਾ ਕਰਜ਼ਾ ਕਿ ਅਸੀਂ ਸਾਰੀ ਉਮਰ ਨਹੀਂ ਲਾਹ ਸਕਦੇ। ਤੇ ਸਾਡੇ ਜਿਹੜੇ ਪੈਸੇ ਦੀ ਉਹ ਕੀਮਤ ਹੋਰ ਘਟਦੀ ਜਾਂਦੀ ਆ। ਸਾਡੇ ਜਿਹੜੇ ਨੌਜਵਾਨ ਆ, ਸਾਡੇ ਜਿਹੜੇ ਇਹ ਤੁਹਾਡੀ ਉਮਰ ਦੇ ਨੌਜਵਾਨ ਆ, ਉਹ ਸਾਡੇ ਤਾਂ ਬਿਨਾਂ ਕਿਸੇ ਵਿਆਹੁਣ ਤੋਂ ਬਗੈਰ ਹੀ ਘਰੇ ਕੁਆਰੇ ਤੁਰੇ ਫਿਰਦੇ ਆ। ਇੱਥੋਂ ਤੱਕ ਕਿ ਉਹਨਾਂ ਨੇ ਇਸੇ ਟੈਨਸ਼ਨ ਦੇ ਵਿੱਚ ਨਸ਼ਾ ਖਾਣਾ ਸ਼ੁਰੂ ਕਰਤਾ ਤੇ ਸਾਡੇ ਕੰਮ ਕਰਨੇ ਘਰ ਦੇ ਬੰਦ ਕਰਤੇ, ਕਹਿੰਦੇ ਅਸੀਂ ਕੰਮ ਕਰਕੇ ਕਰਨਾ ਵੀ ਕੀ ਹੈ। ਇਸ ਕਰਕੇ ਤੁਹਾਡੇ ਅਸੀਂ ਮੀਡੀਆ ਰਾਹੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਬੱਚੇ ਸਾਡੇ ਬਾਹਰ ਜਾਂਦੇ ਉਹਨਾਂ ਤੇ ਮਾੜੀ ਮੋਟੀ ਰੋਕ ਆ ਕੇ ਇੱਥੇ ਕੋਈ ਸਾਨੂੰ ਇੰਡਸਟਰੀਆਂ ਲਵਾ ਕੇ ਸਾਨੂੰ ਰੁਜ਼ਗਾਰ ਦਿੱਤਾ ਜਾਵੇ ਬੱਚਿਆਂ ਨੂੰ।
ਤੁਸੀਂ ਕਾਂਗਰਸ ਨੂੰ ਮੌਕਾ ਦੇਣ ਦੀ ਗੱਲ ਕਰੀ, ਮੌਜੂਦਾ ਐਮਪੀ ਨੇ ਕਾਂਗਰਸ ਦੇ ਮੁਹੰਮਦ ਸਦੀਕ, ਤੁਹਾਡੇ ਇਲਾਕੇ ਦੇ ਮੁੱਦੇ ਚੱਕੇ ਉਹਨਾਂ ਨੇ?
ਉਹਨਾਂ ਨੇ ਸੈਂਟਰ ਦੇ ਵਿੱਚ ਕੋਈ ਮੁੱਦਾ ਨਹੀਂ ਚੱਕਿਆ, ਪਰ ਸਾਡੇ ਇੱਕ ਦੋ ਕੰਮ ਪਿੰਡ ਦੇ ਕਰ ਗਿਆ। ਸੜਕ ਉਹਨਾਂ ਨੇ ਬਣਾਈ ਆ ਸਾਡੀ। ਅਸੀਂ ਜਿਹੜੀ ਉਹਨਾਂ ਨੂੰ ਬੇਨਤੀ ਕੀਤੀ, ਸਾਡੇ ਉਹ ਕੰਮ ਕਰਦੇ ਰਹੇ ਇੱਥੇ, ਤੇ ਵੈਸੇ ਉਹ ਅਨਪੜ੍ਹ ਕਰਕੇ ਉੱਥੇ ਮੁੱਦਾ ਕੋਈ ਚੱਕ ਨਹੀਂ ਸਕੇ। ਇਸ ਕਰਕੇ ਅਸੀਂ ਉਹਦੀ ਜਗ੍ਹਾ ਹੁਣ ਬੰਦਾ ਵੀ ਤਬਦੀਲ ਕੀਤਾ।
ਭੁਪਿੰਦਰ ਕੌਰ ਸਾਹੋ ਜੀ ਸਾਡੇ ਇਲਾਕੇ ਦੀ ਆ, ਅਸੀਂ ਉਹਨੂੰ ਅੱਗੇ ਲਾ ਕੇ ਉਹਦੇ ਨਾਲ ਹੀ ਮਦਦ ਵੀ ਕਰਾਂਗੇ ਤੇ ਵੋਟਾਂ ਵੀ ਪਾਵਾਂਗੇ।
ਕਾਂਗਰਸ ਦੇ ਵਿੱਚ ਵੱਡਾ ਆਪਸੀ ਜੋ ਖਿੱਚੋਤਾਣ ਚੱਲਦੀ ਆ, ਜੋ ਵੱਡੇ ਲੀਡਰ ਨੇ ਤਿੰਨ ਤਿੰਨ ਪੀੜ੍ਹੀਆਂ ਦੇ ਰਿਸ਼ਤੇ ਤੋੜ ਕੇ ਬੀਜੇਪੀ ਜਾਂ ਝਾੜੂ ਚਲੇ ਗਏ, ਉਹਨੂੰ ਕਿਵੇਂ ਦੇਖਦੇ ਹੋ?
ਅਸੀਂ ਤਾਂ ਇਹੀ ਅਪੀਲ ਕਰਾਂਗੇ ਛੋਟੇ ਵਰਕਰ ਹੋਣ ਦੇ ਨਾਤੇ ਵੀ ਅਸੀਂ ਕਾਂਗਰਸ ਪਾਰਟੀ ਇੱਕ ਪਾਰਟੀ ਤੇ ਇੱਕ ਪਲੇਟਫਾਰਮ ਤੇ ਖੜੇ ਹੋ, ਇੱਕ ਝੰਡੇ ਥੱਲੇ ਖੜੇ ਹੋਵੋ ਤੇ ਇਹ ਜਿਹੜੀਆਂ ਉਤਲੀਆਂ ਜਿਹੜੀਆਂ ਪਾਰਟੀਆਂ ਇਹਨਾਂ ਨੂੰ ਮਾਰ ਪਾਓ। ਪਰ ਇਹ ਤਾਂ ਹੁਣ ਇਹ ਕਾਂਗਰਸ ਪਾਰਟੀ ਦੀ ਜਿਹੜੀ ਉਤਲੀ ਆ ਸਾਡੀ, ਉਹ ਇਹਨਾਂ ਨੂੰ ਸੁਝਾਅ ਦੇਵੇ ਵੀ ਭਾਈ ਤੁਸੀਂ ਇੱਕ ਪਲੇਟਫਾਰਮ ਤੇ ਹੋ ਕੇ ਤੇ ਇਹਨਾਂ ਨੂੰ ਆਪਾਂ ਵਿਰੋਧੀ ਧਿਰਾਂ ਨੂੰ ਆਪਾਂ ਮਾਤ ਪਾਈਏ ਤੇ ਆਪਾਂ ਮੁੜ ਤੋਂ ਸਰਕਾਰ ਲੈ ਗਏ ਕਾਂਗਰਸ ਦੀ।
ਜੋ ਰਵਨੀਤ ਬਿੱਟੂ ਨੇ ਉਹ ਬੀਜੇਪੀ ਜਾ ਕੇ ਇਹ ਗੱਲ ਕਹਿੰਦੇ ਨੇ ਕਿ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਆਉਂਦੇ ਨੇ, ਕਾਂਗਰਸ ਦੀ ਚੰਨੀ ਸਾਹਿਬ ਦੀ ਸਰਕਾਰ ਹੁੰਦੀ ਆ, ਕਿ ਉਹਨਾਂ ਦਾ ਕਾਫਲਾ ਇਸ ਕਰਕੇ ਰੋਕ ਲਿਆ ਜਾਂਦਾ, ਇਲੈਕਸ਼ਨ ਸਟੰਟ ਕਰ ਲਿਆ ਜਾਂਦਾ। ਉਹ ਕਹਿੰਦੇ ਜੇ ਪੰਜਾਬ ਆ ਜਾਂਦੇ, ਉਸ ਰੈਲੀ 'ਚ ਪਹੁੰਚ ਜਾਂਦੇ, ਪੰਜਾਬ ਲਈ ਵੱਡੇ ਪ੍ਰੋਜੈਕਟ ਪ੍ਰਧਾਨ ਮੰਤਰੀ ਨੇ ਦੇ ਜਾਣੇ ਸੀ।
ਨਹੀਂ ਜੀ, ਪ੍ਰਧਾਨ ਮੰਤਰੀ ਨੇ ਸਾਨੂੰ ਪ੍ਰੋਜੈਕਟ ਪੰਜਾਬ ਨੂੰ ਤਾਂ ਕੀ ਦੇਣਾ? ਵੈਸੇ ਉਹਨਾਂ ਦਾ ਇਹ ਸਟੰਟ ਹੀ ਸੀਗਾ ਇੱਥੇ ਆਉਣ ਦਾ। ਜਿਹੜਾ ਪ੍ਰਧਾਨ ਮੰਤਰੀ ਆ ਉਹ ਜਿੱਥੇ ਵੀ ਜਾਂਦਾ ਉਹ ਹਵਾਈ ਜਹਾਜ਼ ਰਾਹੀਂ ਜਾਂਦਾ, ਨਾ ਕਿ ਬਠਿੰਡੇ ਤੋਂ ਚੱਲ ਕੇ ਫਿਰੋਜ਼ਪੁਰ ਉਹਨੇ ਰੋਡ ਮਾਰਚ ਕਰਨਾ ਸੀ। ਇਹ ਉਹਦੇ ਵਾਸਤੇ ਬਿਲਕੁਲ ਹੀ ਗਲਤ ਸੀ। ਇਸ ਕਰਕੇ ਉਹਨੇ ਸਾਡੇ ਕਿਸਾਨਾਂ ਨੇ ਉਹਨਾਂ ਨੂੰ ਬੇਨਤੀ ਕਰਨੀ ਸੀ, ਇਹਨਾਂ ਨੇ ਇਹ ਕਹਿਤਾ ਵੀ ਇਹਨੇ ਸਿਕਿਉਰਿਟੀ ਨੂੰ ਸੰਨ੍ਹ ਲਾਤੀ। ਬਿਲਕੁਲ ਸਿਕਿਉਰਿਟੀ ਨੂੰ ਸੰਨ੍ਹ ਨਹੀਂ ਲਾਈ, ਬੇਨਤੀ ਕਰਨ ਲਈ ਕਿਸਾਨ ਖੜੇ ਹੋਏ ਸੀ ਤੇ ਉੱਥੇ ਕਿਸਾਨਾਂ ਦੇ ਇਹ ਕੋਲੇ ਨਹੀਂ ਗਏ ਤੇ ਇਹਨਾਂ ਨੇ ਜਾ ਕੇ ਜਿਹੜੇ ਵੱਡੇ ਅਫਸਰ ਸੀ ਉਹਨਾਂ ਨੂੰ ਸਸਪੈਂਡ ਵੀ ਕਰਤਾ ਤੇ ਕੋਈ ਡਿਸਮਿਸ ਵੀ ਕਰਤੇ ਇਹਨਾਂ ਨੇ। ਹਾਲਾਂਕਿ ਇਹਨਾਂ ਦਾ ਇਹ ਹੱਕ ਨਹੀਂ ਸੀ ਬਣਦਾ, ਕਿਉਂਕਿ ਪ੍ਰਧਾਨ ਮੰਤਰੀ ਦੇ ਕੋਲੇ ਤਾਂ ਕਿਹੜੀ ਚੀਜ਼ ਨਹੀਂ, ਕੀ ਲੋੜ ਸੀ ਉਹਨਾਂ ਨੂੰ ਸੜਕ ਰਾਹੀਂ ਆਉਣ ਦੀ? ਇਹਨਾਂ ਨੇ ਪੰਜਾਬ ਨੂੰ ਬਦਨਾਮ ਕਰਨ ਦੀ ਵਾਸਤੇ ਕੰਮ ਕੀਤਾ ਸੀਗਾ।
ਅਕਾਲੀ ਦਲ ਕਹਿੰਦਾ ਕਿ ਅਸੀਂ ਪੰਜਾਬ ਬਚਾਓ ਯਾਤਰਾ ਕਰ ਰਹੇ ਹਾਂ, ਪੰਜਾਬ ਬਚਾਵਾਂਗੇ, ਮੌਕਾ ਨਹੀਂ ਦੇਵੋਗੇ?
ਨਹੀਂ ਜੀ, ਅਕਾਲੀ ਦਲ ਨੇ ਤਾਂ ਸਾਡੀ ਜਿਹੜੀ ਸਿੱਖੀ ਦੀ ਘਾਣ ਆ ਜਮਾਂ ਹੀ ਕਰਤੀ। ਇਹਨਾਂ ਨੇ ਬੇਅਦਬੀਆਂ ਕਰਕੇ ਸਾਨੂੰ ਆਪਦੇ ਨਾਲੋਂ ਵੀ ਤੋੜ ਲਿਆ ਜੀ। ਅਸੀਂ ਪਹਿਲਾਂ ਕਾਂਗਰਸ ਨੂੰ ਵੀ ਛੱਡਿਆ ਵੀ ਅਕਾਲੀਆਂ ਨਾਲ ਜੁੜੇ ਸੀ, ਪਰ ਇਹਨਾਂ ਨੇ ਜਿਹੜਾ ਬੇਅਦਬੀਆਂ ਕੀਤੀਆਂ ਜੀ, ਉਹਦੇ 'ਚ ਅਸੀਂ ਇਹਨਾਂ ਦੇ ਬਿਲਕੁਲ ਹੀ ਵਿਰੋਧ ਹਾਂ।
ਉਹ ਤਾਂ ਕਹਿੰਦੇ ਆ ਕਿ ਅਸੀਂ ਭਾਜਪਾ ਨਾਲੋਂ, ਦਿੱਲੀ ਨਾਲੋਂ ਗੱਠਜੋੜ ਤੋੜ ਕੇ ਪੰਥ ਪੰਜਾਬ ਲਈ ਖੜ ਗਏ ਹਾਂ।
ਨਹੀਂ ਜੀ, ਇਹ ਦਿੱਲੀ ਨਾਲ ਤਾਂ ਲੋਕ ਵਿਖਾਵਾ ਹੀ ਕੀਤਾ ਨੇ, ਵੈਸੇ ਅੰਦਰੋਂ ਇੱਕੋ ਹੀ ਆ। ਇਹਨਾਂ ਦੀ ਗੱਲ ਇੱਕੋ ਹੀ ਆ, ਲੋਕ ਵਿਖਾਵਾ ਕਰਦੇ ਆ ਇਹ, ਉਹ ਵੀ ਕਿਸਾਨਾਂ ਕਰਕੇ, ਕਿਉਂਕਿ ਕਿਸਾਨ ਇਹਨਾਂ ਦੇ ਉਲਟ ਕਰਕੇ, ਇਹ ਕਿਸਾਨਾਂ ਤੋਂ ਡਰਦੇ ਉਹਨਾਂ ਨਾਲ ਗੱਠਜੋੜ ਨਹੀਂ ਕਰਦੇ, ਨਹੀਂ ਹੁਣ ਨੂੰ ਕੀਤੀ ਹੋਣੀ ਸੀ ਇਹਨਾਂ ਦੀ।
ਬਾਪੂ ਜੀ, ਸ਼ੰਭੂ ਬਾਰਡਰ ਤੇ ਖਨੌਰੀ ਤੇ ਧਰਨਾ ਲੱਗਿਆ ਹੋਇਆ, ਜੋ ਪੰਜਾਬ ਸਰਕਾਰ ਨੇ ਜਾਂ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨੇ ਮੀਟਿੰਗਾਂ ਕਰਾਈਆਂ, ਕੀ ਠੀਕ ਲੱਗਦਾ ਕਿ ਇੱਕ ਮੁੱਖ ਮੰਤਰੀ ਨੇ ਕੇਂਦਰ ਸਰਕਾਰ ਨਾਲ ਮੀਟਿੰਗਾਂ ਕਰਵਾਈਆਂ?
ਨਹੀਂ, ਮੀਟਿੰਗਾਂ ਬਿਲਕੁਲ ਕਰਨੀਆਂ ਚਾਹੀਦੀਆਂ ਸੀ, ਕਿਸਾਨਾਂ ਨੂੰ ਵੀ ਮੀਟਿੰਗ ਕਰਨੀ ਚਾਹੀਦੀ। ਕੋਈ ਵੀ ਮਸਲਾ ਜਿਹੜਾ ਇਹ ਗੱਲਾਂ ਨਾਲ ਹੀ ਹੱਲ ਹੁੰਦਾ, ਬੈਠ ਕੇ ਹੱਲ ਹੁੰਦਾ। ਇਹ ਕਿਸਾਨ ਵੀ ਇਹਨਾਂ ਨੂੰ ਚਾਹੀਦਾ ਵੀ ਇਹ ਆਪਦੀਆਂ ਜਿਹੜੀਆਂ ਜਥੇਬੰਦੀਆਂ ਉਹਨਾਂ ਦੇ ਆਗੂ ਉਹਨਾਂ ਨਾਲ ਗੱਲ ਕਰਨ, ਪਰ ਜਿਹੜੀ ਸੈਂਟਰ ਦੀ ਸਰਕਾਰ ਆ ਉਹ ਸਾਨੂੰ ਪੂਰੀ ਗੱਲ ਕਰਕੇ ਵੀ ਪੂਰਾ ਉਹਦਾ ਰਿਜ਼ਲਟ ਨਹੀਂ ਦੇ ਰਹੀ। ਇਸ ਕਰਕੇ ਕਿਸਾਨ ਉੱਥੇ ਬੈਠੇ ਆ।
ਹੰਸਰਾਜ ਹੰਸ ਕਹਿੰਦੇ ਇੱਕ ਮੌਕਾ ਦਿਓ, ਮੈਂ ਮਸਲੇ ਹੱਲ ਕਰਾ ਦਾਂਗਾ।
ਹੰਸਰਾਜ ਹੰਸ ਤਾਂ ਜੀ ਸਾਡੇ ਇਲਾਕੇ ਦਾ ਬੰਦਾ ਨਹੀਂ, ਉਹਨੇ ਸਾਡਾ ਕੀ ਸਵਾਰਨਾ?
ਉਹ ਤਾਂ ਇੱਕ ਗਵੱਈਆ ਤੇ ਪਹਿਲਾਂ ਉਹ ਦਿੱਲੀ ਭੱਜ ਗਿਆ, ਹੁਣ ਦਿੱਲੀਓਂ ਭੱਜਿਆ ਇੱਥੇ ਆ ਕੇ ਬਹਿ ਗਿਆ। ਅਸੀਂ ਤਾਂ ਆਪਦੇ ਇਲਾਕੇ ਦੇ ਬੰਦੇ ਨੂੰ ਪਹਿਲ ਦੇਣੀ ਚਾਹੁੰਦੇ ਆ ਵੀ ਸਾਡੇ ਇਲਾਕੇ ਦਾ ਬੰਦਾ ਕੁਝ ਉਹਦੇ ਅਸੀਂ ਜਾ ਕੇ ਉਹਨੂੰ ਮਿਲ ਕੇ ਉਹਨੂੰ ਆਪਦੀ ਪ੍ਰੋਬਲਮ ਤਾਂ ਦੱਸ ਸਕੀਏ। ਹੁਣ ਅਸੀਂ ਦਿੱਲੀ ਜਾ ਕੇ ਹੰਸਰਾਜ ਨੂੰ ਕੀ ਕਹਾਂਗੇ? ਇਸ ਕਰਕੇ ਅਸੀਂ ਤਾਂ ਜੀ ਉਹ ਆਪਦੇ ਇਲਾਕੇ ਦੇ ਬੰਦੇ ਨੂੰ ਪਹਿਲ ਦਿਆਂਗੇ ਜਿਹੜਾ ਵੀ ਇੱਥੇ ਖੜੂਗਾ, ਕਿ ਭਾਵੇਂ ਕਿਸੇ ਵੀ ਪਾਰਟੀ ਦਾ ਹੋਵੇ।
ਕਰਮਜੀਤ ਅਨਮੋਲ ਨੂੰ ਵੋਟਾਂ ਨਹੀਂ ਪਾਉਂਗੇ?
ਨਹੀਂ ਜੀ, ਕਰਮਜੀਤ ਅਨਮੋਲ ਨੂੰ ਅਸੀਂ ਵੋਟਾਂ ਨਹੀਂ ਪਾਵਾਂਗੇ, ਕਿਉਂਕਿ ਉਹ ਆਮ ਆਦਮੀ ਪਾਰਟੀ ਦੀ ਸਾਡੀ ਜਿਹੜੀ ਇੱਥੋਂ ਦੀ ਐਮਐਲਏ ਆ, ਉਹਨੇ ਸਾਡੇ ਇਲਾਕੇ ਦੇ ਵਿੱਚ ਕੋਈ ਵੀ ਬਿਆਨ ਹੀ ਨਹੀਂ ਦਿੱਤਾ ਅੱਜ ਤੱਕ ਵੀ ਅਸੀਂ ਆਹ ਕਰ ਰਹੇ ਆ ਪੰਜਾਬ ਵਾਸਤੇ ਜਾਂ ਮੋਗੇ ਵਾਸਤੇ। ਉਹਨੇ ਇੱਕ ਵੀ ਸਾਡੇ ਮੋਗੇ ਦੇ ਵਿੱਚ ਉਹਨੇ ਕੋਈ ਆਪਣੇ ਆਮ ਆਦਮੀ ਪਾਰਟੀ ਦਾ ਬਿਆਨ ਨਹੀਂ ਅਜੇ ਤੱਕ ਆਇਆ। ਜੇ ਆਇਆ ਤਾਂ ਦੱਸ ਦਿਓ, ਤੁਸੀਂ ਵੀ ਮੀਡੀਆ ਦੇ ਵਿੱਚ ਤੁਰੇ ਫਿਰਦੇ ਰਹਿੰਦੇ।
ਸਰਕਾਰ ਇਸ ਵਕਤ ਵੀ ਆਪਾਂ ਸੱਥ 'ਚ ਬੈਠੇ ਹਾਂ, ਸਰਕਾਰ ਕਹਿੰਦੀ ਹੈ ਕਿ ਸੱਥਾਂ 'ਚੋਂ ਅਸੀਂ ਸਲਾਹਾਂ ਲੈਂਦੇ ਹਾਂ, ਫੈਸਲੇ ਲੈਂਦੇ ਹਾਂ, ਥੋਤੋਂ ਸਲਾਹਾਂ ਨਹੀਂ ਲਈਆਂ ਜਾਂਦੀਆਂ ਐਮਐਲਏ ਸਾਹਿਬ ਵੱਲੋਂ।
ਨਹੀਂ, ਸਲਾਹਾਂ ਤਾਂ ਐਮਐਲਏ ਸਾਡੇ ਤਾਂ ਪਿੰਡ 'ਚ ਹੀ ਨਹੀਂ ਆਈ। ਸਲਾਹਾਂ ਸਾਡੇ ਨਾਲ ਕੀ ਕਰਨੀਆਂ ਉਹਨਾਂ ਨੇ? ਸਾਡੇ ਪਿੰਡ ਦੇ ਵਿੱਚ ਆਵੇ, ਸਾਨੂੰ ਪ੍ਰੋਬਲਮ ਪੁੱਛੇ, ਅਸੀਂ ਦੱਸੀਏ ਉਹਨਾਂ ਨੂੰ। ਹਾਲਾਂਕਿ ਅਸੀਂ ਕਹਿੰਦੇ ਆ ਵੀ ਸਾਡੇ ਰੇਲਵੇ ਦਾ ਸਟੇਸ਼ਨ ਆ ਜੀ ਸਾਡੇ ਪਿੰਡ 'ਚ ਘੱਲ ਕਲਾਂ 'ਚ ਰੇਲਵੇ ਦਾ ਸਟੇਸ਼ਨ ਆ, ਉੱਥੇ ਗੱਡੀ ਖੜਦੀ ਆ, ਉੱਥੇ ਕੋਈ ਵੀ ਟਿਕਟ ਕਲੈਕਟਰ ਨਹੀਂਗਾ ਟਿਕਟ ਕੱਟਣ ਲਈ।
ਮੋਗੇ ਟਿਕਟ ਲੈਣੀ ਪੈਂਦੀ
ਮੋਗੇ ਜਾ ਕੇ ਸਾਨੂੰ ਟਿਕਟ ਲੈਣੀ ਪੈਂਦੀ ਆ। ਇਹੋ ਜਿਹਾ ਕੰਮ ਇਹ ਵੱਡੀਆਂ ਐਮਐਲਏ ਨੇ ਜਾਂ ਐਮਪੀਆਂ ਨੇ ਕਰਨੇ ਹੁੰਦੇ ਆ, ਕਿਉਂਕਿ ਸੈਂਟਰ ਦਾ ਕੰਮ ਆ। ਸਰਕਾਰ ਜਿਹੜੀ ਰੇਲਵੇ ਆ ਸੈਂਟਰ ਦਾ ਮਹਿਕਮਾ, ਤੇ ਸੈਂਟਰ ਦੇ ਮਹਿਕਮੇ ਦੇ ਵਿੱਚ ਕੋਈ ਵੀ ਇਹੋ ਜਿਹਾ ਬੰਦਾ ਨਹੀਂਗਾ ਜਿਹੜਾ ਜਾ ਕੇ ਸਾਡੇ ਸਟੇਸ਼ਨਾਂ ਦੀ ਬਾਬਤ ਗੱਲ ਕਰੇ, ਜਾਂ ਸਾਡੇ ਅੱਜ ਜਿਸ ਤਰ੍ਹਾਂ ਮੁੰਡੇ ਨੇ ਦੱਸਿਆ ਵੀ ਸਾਨੂੰ ਬਿਜਲੀ ਦੇ ਗ੍ਰਿਡ ਦੀ ਲੋੜ ਆ। ਅਸੀਂ ਇਹ ਤੁਹਾਡੇ ਨਾਲ ਇਹ ਸਰਕਾਰਾਂ ਨੂੰ ਬੇਨਤੀ ਕਰਨੀ ਚਾਹੁੰਦੇ ਵੀ ਇੱਕ ਤਾਂ ਸਾਡੇ ਸਟੇਸ਼ਨ ਦਾ ਜਿਹੜਾ ਮਸਲਾ ਇਹ ਬਹੁਤ ਹੀ ਗੰਭੀਰ ਆ। ਇਹ ਅਸੀਂ ਇੱਕ ਦੋ ਵਾਰੀ ਬੇਨਤੀਆਂ ਵੀ ਕੀਤੀਆਂ ਜਾ ਕੇ ਮਹਿਕਮੇ ਨੂੰ, ਉਹ ਕਹਿੰਦੇ ਵੀ ਇਹ ਤੁਹਾਡੇ ਕਾਗਜ਼ਾਂ 'ਚ ਹੀ ਨਹੀਂਗਾ। ਤੇ ਇਹ ਕਿ ਗੱਡੀ ਕਾਹਤੋਂ ਖਲਿਆਰਦੇ ਇੱਥੇ ਫਿਰ ਜੇ ਕਾਗਜ਼ਾਂ 'ਚ ਨਹੀਂ ਤਾਂ? ਸਾਡਾ ਸਟੇਸ਼ਨ ਕਾਗਜ਼ਾਂ 'ਚ ਹੈਗਾ, ਪਰ ਉਹਦੀ ਹੁਣ ਉਹਦੀ ਜਿਹੜੀ ਜਾ ਕੇ ਤੁਸੀਂ ਜੇ ਆ ਫੋਟੋ ਲਾਓ ਤਾਂ ਅਸੀਂ ਤੁਹਾਨੂੰ ਵੀ ਬੇਨਤੀ ਕਰਾਂਗੇ ਕਿ ਤੁਸੀਂ ਇਹ ਜ਼ਰੂਰ ਫੋਟੋ ਜਾ ਕੇ ਮੀਡੀਆ ਤੇ ਪਾਓ ਸਾਡੇ ਸਟੇਸ਼ਨ ਦੀ ਵੀ ਉਹਦੀ ਕੀ ਹਾਲਤ, ਖਸਤਾ ਹਾਲਤ ਆ। ਉੱਥੇ ਕੋਈ ਵੀ ਟਿਕਟ ਕਲੈਕਟਰ ਨਹੀਂ, ਗੱਡੀ ਖੜਦੀ ਆ ਉੱਥੇ, ਸਵਾਰੀ ਕਾਹਦੀ ਚੜ੍ਹੇ ਟਿਕਟ ਤੋਂ ਬਗੈਰ? ਜੇ ਚੜ੍ਹ ਜਾਂਦੀ ਤਾਂ ਉਹਨੂੰ ਜੁਰਮਾਨਾ ਪੈਂਦਾ। ਹੁਣ ਉਹ ਰੇਲਵੇ ਨੇ ਇੱਕ ਹੋਰ ਐਲਾਨ ਕਰਤਾ ਪਰਸੋਂ ਵੀ ਚੌਗਣਾ ਖਣੀ ਜਿਹੜੀ ਬਗੈਰ ਟਿਕਟ ਨੂੰ ਚੌਗਣਾ ਕਿਰਾਇਆ ਜਿਹੜਾ ਇੱਕ ਬੰਦੇ ਦੀ ਉਹਨਾਂ ਜੇਬ 'ਚ ਹੀ ਨਹੀਂ ਹੁੰਦੇ। ਇਸ ਕਰਕੇ ਅਸੀਂ ਤੁਹਾਨੂੰ ਵੀ ਬੇਨਤੀ ਕਰਦੇ ਉਹ ਸਟੇਸ਼ਨ ਦੀ ਜ਼ਰੂਰ ਜਾ ਕੇ ਫੋਟੋ ਪਾ ਕੇ ਮੀਡੀਆ ਤੇ ਪਾਓ ਵੀ ਇਹ ਭਾਈ ਮਾੜਾ ਮੋਟਾ ਪਿੰਡਾਂ ਦਾ ਕੋਈ ਕੰਮ ਕੀਤਾ ਜਾਵੇ।
ਤਾਂ ਬਹੁਤ ਬਹੁਤ ਧੰਨਵਾਦ ਬਾਪੂ ਜੀ।